मैं पश्चिम बंगाल में पहुंची हूँ। पहुंची हूँ। यह मेरी दो
Good evening, good evening, good evening ਬਈ ਸਭ ਨੂੰ ਸਤਿ ਸ਼੍ਰੀ ਅਕਾਲ। ਠੀਕ ਹੋ ਬਈ ਸਾਰੇ? ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। ਹਾਂਜੀ, ਮੈਂ ਕ੍ਰਿਸ਼ਨ ਯਾਦਵ ਤੁਹਾਡਾ ਸਵਾਗਤ ਕਰਦਾ ਜੀ। ਅੱਜ ਦੀ ਜਿਹੜੀ ਕਲਾਸ ਆਪਣੀ ਹੋਣ ਵਾਲੀ ਹੈ, ਇਹ ਹੈਗੀ ਆਪਣੀ ਰਾਸ਼ਟਰਪਤੀ ਦੀ ਕਲਾਸ। ਹਾਂਜੀ ਹਾਂਜੀ ਤਾਂ ਅੱਜ ਦੀ ਜਿਹੜੀ ਆਪਣੀ ਕਲਾਸ ਹੈ, ਇਹਦੇ ਵਿੱਚ ਅਸੀਂ ਕਰਾਂਗੇ ਅੱਜ ਪ੍ਰੈਜ਼ੀਡੈਂਟ, ਭਾਰਤ ਦੇ ਰਾਸ਼ਟਰਪਤੀ। ਅੱਛਾ ਜੀ, ਭਾਰਤ ਦੇ ਰਾਸ਼ਟਰਪਤੀ ਨੂੰ ਕਰਨ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਦੁਨੀਆ ਦਾ ਤੇ ਥੋੜਾ ਜਿਹਾ ਇੰਡੀਆ ਦਾ ਜਿਹੜਾ ਸਟਰਕਚਰ ਹੈ, ਉਹ ਸਮਝ ਲੈਂਦੇ ਇੱਕ ਵਾਰੀ। ਤੁਸੀਂ ਗੁਰਦੇਵ ਮਾੜਾ ਮੈਨੂੰ ਦੱਸ ਦਿਓ, ਆਪਣੀ ਆਵਾਜ਼ ਕਲੀਅਰ ਹੈ ਸਾਰੀ? ਦੱਸ ਦਿਓ, ਫਿਰ ਆਪਾਂ ਕਰਦੇ ਹਾਂ ਸ਼ੁਰੂ। ਹਾਂਜੀ ਹਾਂਜੀ ਅਸੀਂ ਅੱਜ ਦੀ ਕਲਾਸ ਦੇ ਵਿੱਚ ਪੜਾਂਗੇ ਭਾਰਤ ਦੇ ਰਾਸ਼ਟਰਪਤੀ ਦੇ ਬਾਰੇ। ਭਾਰਤ ਦੇ ਰਾਸ਼ਟਰਪਤੀ ਨੂੰ ਪੜ੍ਹਨ ਤੋਂ ਪਹਿਲਾਂ ਆਪਾਂ ਦੁਨੀਆ ਦੇ ਵਿੱਚ ਕੀ ਸਟਰਕਚਰ ਹੈ, ਕੀ ਸਾਡੀਆਂ ਸ਼ਾਸਨ ਪ੍ਰਣਾਲੀਆਂ ਨੇ, ਉਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਦੇਖੋ ਜੀ, ਦੁਨੀਆ ਦੇ ਵਿੱਚ ਦੋ ਪ੍ਰਕਾਰ ਦੀਆਂ ਸਰਕਾਰਾਂ ਕੰਮ ਕਰਦੀਆਂ ਨੇ। ਲੋਕਤੰਤਰੀ ਪ੍ਰਣਾਲੀ ਦੀ ਆਪਾਂ ਗੱਲ ਕਰਾਂਗੇ ਇੱਥੇ। ਤਾਂ ਦੋ ਸਰਕਾਰਾਂ ਸਾਡੀਆਂ ਕਿਹੜੀਆਂ-ਕਿਹੜੀਆਂ ਕੰਮ ਕਰਦੀਆਂ ਨੇਗੀਆਂ? ਇੱਕ ਸਾਡੀ ਸਰਕਾਰ ਹੈਗੀ ਹੈ ਪ੍ਰਧਾਨਗੀ ਪ੍ਰਣਾਲੀ ਦੀ ਤੇ ਦੂਸਰੀ ਸਾਡੀ ਸਰਕਾਰ ਹੁੰਦੀ ਹੈ ਸੰਸਦੀ ਪ੍ਰਣਾਲੀ ਦੀ। ਇਹਦਾ ਕੀ ਮਤਲਬ ਹੁੰਦਾ ਬਈ? ਇਸ ਦੇ ਮਤਲਬ ਨੂੰ ਸਮਝਣ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਵੇ ਵੀ ਜਿਹੜੀ ਸਾਡੀ ਗੌਰਮੈਂਟ ਹੁੰਦੀ ਹੈ, ਜਿਹੜੀ ਸਾਡੀ ਸਰਕਾਰ ਹੁੰਦੀ ਹੈ, ਇਹਦੇ ਤਿੰਨ ਅੰਗ ਹੁੰਦੇ ਨੇ। ਕਿਹੜੇ ਕਿਹੜੇ ਅੰਗ ਹੁੰਦੇ ਨੇ ਇਹਦੇ ਜੀ? ਨੰਬਰ ਇੱਕ ਹੈ ਸਾਡਾ ਕਾਰਜਪਾਲਿਕਾ, ਨੰਬਰ ਦੋ ਤੇ ਹੈ ਸਾਡਾ ਵਿਧਾਨਪਾਲਿਕਾ, ਨੰਬਰ ਤਿੰਨ ਤੇ ਹੈ ਸਾਡੀ ਨਿਆਂਪਾਲਿਕਾ। ਤਾਂ ਸਾਡੇ ਇਸ ਦੇ ਤਿੰਨ ਅੰਗ ਨੇ ਬਈ, ਠੀਕ ਹੈ? ਕਲੀਅਰ ਹੈ? ਨਗਰ ਸਾਡੀ ਕਾਰਜਪਾਲਿਕਾ ਹੈ, ਵਿਧਾਨਪਾਲਿਕਾ ਹੈ ਤੇ ਨਿਆਂਪਾਲਿਕਾ ਹੈ। ਓਕੇ, ਕਾਰਜਪਾਲਿਕਾ, ਵਿਧਾਨਪਾਲਿਕਾ ਤੇ ਨਿਆਂ, ਸਾਡੀ ਸਰਕਾਰ ਦੇ ਤਿੰਨ ਅੰਗ ਹੁੰਦੇ ਨੇ। ਹੁਣ ਆਪਾਂ ਇਹਨੂੰ ਜੋੜਾਂਗੇ ਇਸ ਦੇ ਨਾਲ, ਇਹਨੂੰ ਆਪਾਂ ਸਰਕਾਰਾਂ ਦੇ ਨਾਲ ਜੋੜਾਂਗੇ। ਪ੍ਰਧਾਨਗੀ ਪ੍ਰਣਾਲੀ ਤੇ ਸੰਸਦੀ ਪ੍ਰਣਾਲੀ ਦੀ ਸਰਕਾਰ ਦੁਨੀਆ ਦੇ ਵਿੱਚ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਕੰਮ ਕਰਦੀਆਂ ਹੁੰਦੀਆਂ ਨੇਗੀਆਂ। ਜਾਂ ਤਾਂ ਤੁਹਾਨੂੰ ਕਿਤੇ ਪ੍ਰਧਾਨਗੀ ਪ੍ਰਣਾਲੀ ਦੇਖਣ ਨੂੰ ਮਿਲਦੀ ਹੁੰਦੀ ਹੈ, ਜਾਂ ਫਿਰ ਤੁਹਾਨੂੰ ਕਿਸੇ ਦੇਸ਼ ਦੇ ਵਿੱਚ ਸੰਸਦੀ ਪ੍ਰਣਾਲੀ ਦੇਖਣ ਨੂੰ ਮਿਲਦੀ ਹੁੰਦੀ ਹੈ। ਇਹ ਦੋ ਦੋ ਹੀ ਮੇਨ ਪ੍ਰਣਾਲੀਆਂ ਨੇ। ਇੱਕ ਸਾਡੀ ਤੀਸਰੀ ਪ੍ਰਣਾਲੀ ਵੀ ਹੈਗੀ ਹੈ, ਜਿਹਨੂੰ ਅਸੀਂ ਕਲੈਕਟਿਵ ਐਗਜ਼ੀਕਿਊਟਿਵ ਦੇ ਨਾਮ ਨਾਲ ਜਾਣਦੇ ਹਾਂ, ਜਿਹਨੂੰ ਅਸੀਂ ਸਮੂਹਿਕ ਕਾਰਜਪਾਲਿਕਾ ਦੇ ਨਾਮ ਨਾਲ ਜਾਣਦੇ ਹਾਂ। ਉਹ ਦੁਨੀਆ ਦੇ ਇੱਕਾ ਦੁੱਕਾ ਦੇਸ਼ਾਂ, ਜਿਵੇਂ ਸਵਿਟਜ਼ਰਲੈਂਡ ਹੈਗਾ, ਉਹਨਾਂ ਦੇਸ਼ਾਂ 'ਚ ਵੀ ਕੰਮ ਕਰਦੀ ਹੁੰਦੀ ਹੈ। ਤਾਂ ਪ੍ਰਧਾਨਗੀ ਪ੍ਰਣਾਲੀ ਤੇ ਸੰਸਦੀ, ਇਹਨੂੰ ਇਹਨਾਂ ਵਿਚਕਾਰ ਕੀ ਫਰਕ ਹੈ ਬਈ, ਹੈ ਨਾ? ਦੇਖੋ, ਜਿਹੜੀ ਸਾਡੀ ਪ੍ਰਧਾਨਗੀ ਪ੍ਰਣਾਲੀ ਦੀ ਸਰਕਾਰ ਹੈ, ਇਹਦੇ ਵਿੱਚ ਪਾਵਰਾਂ ਦਾ ਸੈਪਰੇਸ਼ਨ ਹੁੰਦਾ ਹੈ। ਸੈਪਰੇਸ਼ਨ ਆਫ ਪਾਵਰ ਦਾ ਜਿਹੜਾ ਕਨਸੈਪਟ ਹੈ, ਉਹ ਅਮਰੀਕਾ ਦੇ ਕਨਸਟੀਟਿਊਸ਼ਨ ਦੇ ਵਿੱਚ ਪਾਇਆ ਜਾਂਦਾ ਹੁੰਦਾ ਹੈਗਾ। ਇਹਦਾ ਮਤਲਬ ਹੋਇਆ ਵੀ U G C NET ਦੀ ਪ੍ਰੈਪਰੇਸ਼ਨ ਵੀ ਗੁਰਤੇਜ ਇਸੇ ਤਰ੍ਹਾਂ ਹੀ ਹੁੰਦੀ ਹੈ, ਠੀਕ ਹੈ। ਪਰ ਉਹਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਜਿਵੇਂ ਇੱਥੇ ਤਾਂ ਆਪਾਂ ਜ਼ਿਆਦਾ ਫੈਕਚੁਅਲ ਪੁੱਛ ਲੈਂਦੇ ਹਾਂ ਪੋਰਸ਼ਨ, ਲੈਕਚਰਾਰ ਦੇ, ਮਾਸਟਰ ਕੇਡਰ ਦੇ ਪੇਪਰ ਦੇ ਵਿੱਚ ਪੁੱਛ ਲੈਂਦੇ ਹਾਂ। ਜਿਹੜਾ U G C NET ਦਾ ਪੇਪਰ ਹੁੰਦਾ, ਉਹ 'ਚ ਥੋੜ੍ਹਾ ਕੰਸੈਪਚੁਅਲ ਹੁੰਦਾ ਹੈਗਾ। ਉਹਦੇ ਵਿੱਚ ਜਿਵੇਂ ਸਿਸਟਮੈਟਿਕ ਤਰੀਕੇ ਨਾਲ ਤੁਹਾਨੂੰ ਕ੍ਰਮਵਾਰ ਪੁੱਛ ਲੂਗਾ ਵੀ ਭਾਈ ਭਾਰਤ ਦੇ ਜਿਹੜੇ ਨਵੇਂ ਰਾਜ ਨੇ, ਉਹਦੇ ਉਹਨੂੰ ਕ੍ਰਮ ਦੇ ਵਿੱਚ ਲਾਉਣਾ ਹੈ, ਠੀਕ ਹੈ। ਜਾਂ ਕਰੰਟ ਅਫੇਅਰ ਨਾਲ ਇਸ ਵਾਰ ਜਿਹੜਾ U G C NET ਦਾ ਪੇਪਰ ਹੋਇਆ ਸੀ, ਉਹ ਕਰੰਟ ਦੇ ਨਾਲ ਜ਼ਿਆਦਾ ਜੁੜਿਆ ਹੋਇਆ ਸੀਗਾ, ਠੀਕ ਹੈ। ਇੱਕ ਤੁਹਾਡਾ ਪੇਪਰ ਜਿਹੜਾ ਵਨ ਹੈਗਾ, ਉਹ ਵੀ ਤੁਹਾਡਾ ਕੰਪਲੀਟਲੀ ਤਿਆਰ ਹੋਣਾ ਚਾਹੀਦਾ, ਫਿਰ ਤੁਸੀਂ U G C NET ਦੀ ਪ੍ਰੈਪਰੇਸ਼ਨ ਚੰਗੀ ਤਰ੍ਹਾਂ ਕਰ ਸਕਦੇ ਹੋ ਬਈ, ਠੀਕ ਹੈ। ਅੱਛਾ, ਪ੍ਰਧਾਨਗੀ ਪ੍ਰਣਾਲੀ ਦਾ ਕੀ ਮਤਲਬ ਹੋਇਆ? ਪ੍ਰਧਾਨਗੀ ਪ੍ਰਣਾਲੀ ਦਾ ਮਤਲਬ ਹੁੰਦਾ ਹੈ ਪਾਵਰ ਆਫ ਸੈਪਰੇਸ਼ਨ, ਠੀਕ ਹੈ ਜੀ। ਪਾਵਰ ਆਫ ਸੈਪਰੇਸ਼ਨ ਦਾ ਮਤਲਬ ਵੀ ਕਾਰਜਪਾਲਿਕਾ, ਵਿਧਾਨਪਾਲਿਕਾ ਤੇ ਨਿਆਂਪਾਲਿਕਾ ਦੇ ਵਿੱਚ ਪਾਵਰਾਂ ਦੇ ਡਿਸਟ੍ਰੀਬਿਊਸ਼ਨ ਕੀਤੇ ਅਲੱਗ ਵੰਡੀਆਂ ਹੋਈਆਂ ਨੇ। ਪਰ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੈ ਵੀ ਇੱਥੇ ਸਾਡੀ ਕਾਰਜਪਾਲਿਕਾ, ਨਿਆਂਪਾਲਿਕਾ ਸਾਰੀਆਂ ਅਲੱਗ-ਅਲੱਗ ਕੰਮ ਕਰਦੀਆਂ ਨੇਗੀਆਂ, ਇੱਕ ਦੂਸਰੇ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੁੰਦਾ ਹੈਗਾ। ਮਤਲਬ ਵੀ ਜੇ ਅਮਰੀਕਾ ਦਾ ਪ੍ਰੈਜ਼ੀਡੈਂਟ ਹੈ, ਅਮਰੀਕਾ ਦਾ ਪ੍ਰੈਜ਼ੀਡੈਂਟ ਅਮਰੀਕਾ ਦੀ ਪਾਰਲੀਮੈਂਟ ਦਾ ਮੈਂਬਰ ਨਹੀਂ ਹੁੰਦਾ ਹੈਗਾ। ਅਮਰੀਕਾ ਦਾ ਪ੍ਰੈਜ਼ੀਡੈਂਟ ਅਮਰੀਕਾ ਦੀ ਪਾਰਲੀਮੈਂਟ ਦਾ ਮੈਂਬਰ ਨਹੀਂ ਹੁੰਦਾ ਹੈਗਾ। ਪਰ ਇਹਦੇ ਉਲਟ ਇੰਡੀਆ ਦਾ ਪ੍ਰਧਾਨ ਮੰਤਰੀ, ਜਿਹੜਾ ਕਿ ਅਮਰੀਕਾ ਦੇ ਰਾਸ਼ਟਰਪਤੀ ਦੇ ਬਰਾਬਰ ਹੈ, ਉਹ ਭਾਰਤ ਦੀ ਪਾਰਲੀਮੈਂਟ ਦਾ ਮੈਂਬਰ ਹੁੰਦਾ ਹੈ ਜੀ, ਠੀਕ ਹੈ। ਅੱਛਾ, ਪ੍ਰਧਾਨਗੀ ਪ੍ਰਣਾਲੀ ਦੇ ਵਿੱਚ ਇਹ ਫਰਕ ਹੁੰਦਾ ਹੈ ਤੇ ਸੰਸਦੀ ਪ੍ਰਣਾਲੀ 'ਚ ਇਹ ਫਰਕ ਹੁੰਦਾ ਹੈ ਵੀ ਜਿਹੜਾ ਉੱਥੋਂ ਦਾ ਹੈੱਡ ਹੋਊਗਾ, ਮੁਖੀ ਹੋਊਗਾ, ਜਾਂ ਉੱਥੋਂ ਦੀ ਜਿਹੜੀ ਕਾਰਜਪਾਲਿਕਾ ਹੋਊਗੀ, ਉਹ ਉੱਥੇ ਵਿਧਾਨ ਪਾਲਿਕਾ ਦਾ ਵੀ ਮਤਲਬ ਸੰਬੰਧ ਉਹਦੇ ਨਾਲ ਹੁੰਦਾ ਜਾਂ ਉਹਦੀ ਵਿਧਾਨ ਪਾਲਿਕਾ ਦੇ ਨਾਲ ਜੁੜੀ ਹੁੰਦੀ ਹੈ ਜਾਂ ਉਹਦੇ ਮੈਂਬਰ ਹੁੰਦੇ ਨੇ ਉਹ। ਅਮਰੀਕਾ ਦੇ ਵਿੱਚ ਅਮਰੀਕਾ ਦਾ ਰਾਸ਼ਟਰਪਤੀ ਅਮਰੀਕਾ ਦੀ ਸੰਸਦ ਦਾ ਮੈਂਬਰ ਨਹੀਂ ਹੁੰਦਾ ਹੈਗਾ, ਪਰ ਇੰਡੀਆ ਦਾ ਪ੍ਰਾਈਮ ਮਿਨਿਸਟਰ ਜਿਹੜਾ, ਇੰਡੀਆ ਦਾ ਪ੍ਰਾਈਮ ਮਿਨਿਸਟਰ ਜਿਹੜਾ ਕਿ ਰਾਸ਼ਟਰਪਤੀ ਦੇ ਬਰਾਬਰ ਅਮਰੀਕਾ ਦੇ, ਇਹ ਭਾਰਤ ਦੀ ਪਾਰਲੀਮੈਂਟ ਦਾ ਮੈਂਬਰ ਹੁੰਦਾ ਹੈ ਬਈ, ਠੀਕ ਹੈ ਜੀ। ਇਹ ਫਰਕ ਹੁੰਦਾ। ਤਾਂ ਪ੍ਰਧਾਨਗੀ ਪ੍ਰਣਾਲੀ ਉਹ ਪ੍ਰਣਾਲੀ ਹੈ ਜਿਹਦੇ ਵਿੱਚ ਕਾਰਜਪਾਲਿਕਾ ਤੇ ਵਿਧਾਨ ਪਾਲਿਕਾ ਦੋਨੋਂ ਸੈਪਰੇਟ ਕੰਮ ਕਰਦੇ ਨੇ, ਇੱਕ ਦੂਜੇ ਦੇ ਮਾਮਲੇ 'ਚ ਕੋਈ ਇੰਟਰਫੇਰੈਂਸ ਨਹੀਂ ਕਰਦੇ ਹੈਗੇ, ਠੀਕ ਹੈ। ਪਰ ਅੱਛਾ, ਸੰਸਦੀ ਪ੍ਰਣਾਲੀ ਕੀ ਹੁੰਦੀ ਹੈ? ਇਹਨੂੰ ਤੁਸੀਂ ਜ਼ਿਆਦਾ ਬੈਟਰ ਤਰੀਕੇ ਨਾਲ ਸਮਝੋਗੇ। ਸੰਸਦੀ ਪ੍ਰਣਾਲੀ ਕੀ ਹੁੰਦੀ ਹੈ ਵੀ ਦੇਖੋ, ਸੰਸਦੀ ਪ੍ਰਣਾਲੀ, ਪਾਰਲੀਮੈਂਟਰੀ ਸਿਸਟਮ ਕੀ ਹੁੰਦਾ ਹੈ? ਜਿਹਦੇ ਵਿੱਚ ਕਾਰਜਪਾਲਿਕਾ ਤੇ ਵਿਧਾਨ ਪਾਲਿਕਾ, ਕਾਰਜਪਾਲਿਕਾ ਤੇ ਵਿਧਾਨ ਪਾਲਿਕਾ ਦੇ ਵਿਚਕਾਰ ਡੂੰਘਾ ਸੰਬੰਧ ਹੁੰਦਾ ਹੈ, ਜਾਂ ਫਿਰ ਅਸੀਂ ਇਹ ਕਹਿ ਲਈਏ ਵੀ ਗੂੜਾ ਸੰਬੰਧ ਹੁੰਦਾ ਹੈ।
ਘਿਓ ਖਿਚੜੀ ਹੁੰਦੀਆਂ ਨੇ ਬਈ ਇਹ ਇੱਕ ਦੂਜੇ ਨਾਲ, ਠੀਕ ਹੈ ਜੀ। ਨਹੁੰ ਤੇ ਮਾਸ ਦਾ ਰਿਸ਼ਤਾ ਹੁੰਦਾ ਇਹਨਾਂ ਦੇ ਨਾਲ। ਸੰਸਦੀ ਪ੍ਰਣਾਲੀ ਦੇ ਵਿੱਚ ਤੁਹਾਡੀ ਕਾਰਜਪਾਲਿਕਾ ਤੇ ਵਿਧਾਨ ਪਾਲਿਕਾ ਵਿਚਕਾਰ ਨਹੁੰ ਮਾਸ ਦਾ ਰਿਸ਼ਤਾ ਹੁੰਦਾ। ਕਿਵੇਂ ਨਹੁੰ ਮਾਸ ਦਾ ਰਿਸ਼ਤਾ ਹੁੰਦਾ ਵੀ ਦੇਖੋ, ਕਾਰਜਪਾਲਿਕਾ ਦਾ ਮਤਲਬ ਕੀ ਹੋਇਆ ਇੱਥੇ? ਕਾਰਜਪਾਲਿਕਾ ਦਾ ਮਤਲਬ ਇਹ ਹੋਇਆ ਸਾਡੀ ਮਿਨਿਸਟਰ ਆਫ ਕੌਂਸਲ, ਮਤਲਬ ਸਾਡੇ ਮੰਤਰੀ ਤੇ ਸਾਡੇ ਪ੍ਰਧਾਨ ਮੰਤਰੀ, ਇਹ ਕਾਰਜਪਾਲਿਕਾ। ਵਿਧਾਨ ਪਾਲਿਕਾ ਦਾ ਮਤਲਬ ਇੱਥੇ ਕੀ ਹੋਇਆ ਵੀ ਵਿਧਾਨ ਪਾਲਿਕਾ ਦਾ ਮਤਲਬ ਇੱਥੇ ਹੋਇਆ ਜੀ ਸਾਡੀ, ਆਪਾਂ ਗੱਲ ਕਰ ਰਹੇ ਹਾਂ ਕੇਂਦਰੀ ਵਿਧਾਨ ਪਾਲਿਕਾ ਦੀ, ਠੀਕ ਹੈ। ਸੰਸਦ, ਸੰਸਦ ਦੇ ਵਿੱਚ ਸਾਡੀ ਲੋਕ ਸਭਾ ਐਂਡ ਸਾਡੀ ਰਾਜ ਸਭਾ। Okay, clear. ਨਿਆਂਪਾਲਿਕਾ ਸਾਡੀ ਸੁਪਰੀਮ ਕੋਰਟ ਹੋ ਗਈਆਂ, ਸਾਡੀ ਹਾਈ ਕੋਰਟਸ ਹੋ ਗਈਆਂ, ਨਿਆਂਪਾਲਿਕਾ ਦੇ ਵਿੱਚ ਆ ਜਾਂਦੀਆਂ ਨੇ ਬਈ, ਹੈ ਨਾ। ਅੱਛਾ, ਕਾਰਜਪਾਲਿਕਾ ਦੇ ਵਿਚਕਾਰ ਕੀ ਹੋ ਗਿਆ ਬਈ? ਕਾਰਜਪਾਲਿਕਾ ਦਾ ਮਤਲਬ ਕੀ ਹੋ ਗਿਆ? ਸਾਡੀ ਮੰਤਰੀ, ਮੰਤਰੀ ਪਰਿਸ਼ਦ ਸਾਡੀ, ਹੈ ਨਾ। ਸੰਸਦ ਦਾ ਮਤਲਬ ਵਿਧਾਨ ਪਾਲਿਕਾ ਹੋ ਗਿਆ। ਤੇ ਕੇਂਦਰੀ ਵਿਧਾਨ ਪਾਲਿਕਾ ਦੋ ਪ੍ਰਕਾਰ ਦੀ ਸਾਡੀ ਵਿਧਾਨ ਪਾਲਿਕਾ, ਇੱਕ ਕੇਂਦਰੀ ਵਿਧਾਨ ਪਾਲਿਕਾ ਤੇ ਇੱਕ ਰਾਜ ਦੀ ਵਿਧਾਨ ਪਾਲਿਕਾ। ਇਸ ਤਰ੍ਹਾਂ ਕਾਰਜਪਾਲਿਕਾ ਵੀ ਦੋ ਪ੍ਰਕਾਰ ਦੀ ਹੈ ਸਾਡੀ, ਇੱਕ ਕੇਂਦਰੀ ਕਾਰਜਪਾਲਿਕਾ ਹੁੰਦੀ ਹੈ ਤੇ ਇੱਕ ਰਾਜ ਦੀ ਕਾਰਜਪਾਲਿਕਾ, ਦੋਨੇ ਅਲੱਗ-ਅਲੱਗ ਤਰੀਕੇ ਨਾਲ, ਹੈ ਨਾ। ਕਿਉਂਕਿ ਇੰਡੀਆ ਦੇ ਵਿੱਚ ਸਿਰਫ ਨਿਆਂਪਾਲਿਕਾ ਨੂੰ ਛੱਡ ਕੇ ਬਾਕੀ ਜਿਹੜੀਆਂ ਨੇਗੀਆਂ ਇਹ ਸਾਡੀਆਂ ਸੈਪਰੇਟ ਨੇਗੀਆਂ। ਸਾਡੀ ਕੇਂਦਰੀ ਕਾਰਜਪਾਲਿਕਾ ਅਲੱਗ ਕੰਮ ਕਰਦੀ ਹੈ, ਵਿਧਾਨ ਪਾਲਿਕਾ ਅਲੱਗ ਕੰਮ ਕਰਦੀ ਹੈ। ਸਿਰਫ ਨਿਆਂਪਾਲਿਕਾ ਸਾਡੀ ਇੰਟੀਗ੍ਰੇਟਡ, ਆਪਸ ਦੇ ਵਿੱਚ ਨਿਆਂਪਾਲਿਕਾ ਸਾਡੀ ਜੁੜੀ ਹੋਈ ਹੈ, ਠੀਕ ਹੈ। ਓਕੇ, ਤਾਂ ਇੱਥੇ ਤੁਹਾਨੂੰ ਕਲੀਅਰ ਹੋ ਗਿਆ ਹੋਣਾ ਵੀ ਕਾਰਜਪਾਲਿਕਾ ਦਾ ਮਤਲਬ ਇੱਥੇ ਕੀ ਹੋਇਆ, ਮਿਨਿਸਟਰ ਆਫ ਕੌਂਸਲ ਹੁੰਦਾ ਹੈ। ਵਿਧਾਨ ਪਾਲਿਕਾ ਦਾ ਮਤਲਬ ਇੱਥੇ ਕੀ ਹੁੰਦਾ, ਸਾਡਾ ਸੰਸਦ ਹੁੰਦਾ ਹੈਗਾ। ਗੱਲ ਕਲੀਅਰ ਹੈ ਵੀ ਇਹ, ਠੀਕ ਹੈ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਗੂੜੇ ਸੰਬੰਧ ਦੀ। ਇਹ ਗੂੜੇ ਸੰਬੰਧ ਦਾ ਕੀ ਮਤਲਬ ਹੋਇਆ ਵੀ ਇਹ ਗੂੜੇ ਸੰਬੰਧ ਦਾ ਮਤਲਬ ਇਹ ਹੋਇਆ ਵੀ ਜੇ ਤੁਸੀਂ ਕਾਰਜਪਾਲਿਕਾ ਦੇ ਮੈਂਬਰ ਬਣਨਾ ਹੈ ਤਾਂ ਫਿਰ ਤੁਹਾਨੂੰ ਵਿਧਾਨ ਪਾਲਿਕਾ ਦਾ ਮੈਂਬਰ ਹੋਣਾ ਜ਼ਰੂਰੀ ਹੈ। ਇਹਦਾ ਮਤਲਬ ਵੀ ਜੇ ਤੁਸੀਂ ਪ੍ਰਧਾਨ ਮੰਤਰੀ ਬਣਨਾ ਹੈ, ਕੇਂਦਰ ਦੀ ਆਪਾਂ ਗੱਲ ਕਰਦੇ ਹਾਂ, ਜੇ ਤੁਸੀਂ ਕੇਂਦਰ ਦੇ ਵਿੱਚ ਮੰਤਰੀ ਬਣਨਾ ਹੈਗਾ ਤਾਂ ਫਿਰ ਤੁਹਾਨੂੰ ਵਿਧਾਨ ਪਾਲਿਕਾ ਦਾ ਮੈਂਬਰ ਹੋਣਾ ਜ਼ਰੂਰੀ ਹੈ। ਪਰ ਅਮਰੀਕਾ 'ਚ ਆਪਾਂ ਕੀ ਪੜ੍ਹ ਕੇ ਆਏ ਸੀ ਵੀ ਅਮਰੀਕਾ 'ਚ ਆਪਾਂ ਪੜ੍ਹ ਕੇ ਆਏ ਸੀ ਵੀ ਅਮਰੀਕਾ ਦੀ ਕਾਰਜਪਾਲਿਕਾ ਦਾ ਵਿਧਾਨ ਪਾਲਿਕਾ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਅਮਰੀਕਾ ਦਾ ਰਾਸ਼ਟਰਪਤੀ ਅਮਰੀਕਾ ਦੀ ਸੰਸਦ ਦਾ ਮੈਂਬਰ ਨਹੀਂ ਹੁੰਦਾ, ਪਰ ਭਾਰਤ ਦਾ ਪ੍ਰਧਾਨ ਮੰਤਰੀ ਭਾਰਤ ਦੀ ਸੰਸਦ ਦਾ ਮੈਂਬਰ ਹੁੰਦਾ ਹੈ। ਇਹ ਕਿਉਂ ਹੁੰਦਾ ਬਈ? ਭਾਰਤ ਦੇ ਵਿੱਚ ਜਿੰਨੇ ਵੀ ਮੰਤਰੀ ਨੇ ਜਾਂ ਸਾਡੇ ਕੇਂਦਰੀ ਮੰਤਰੀ ਨੇਗੇ, ਉਹ ਸਾਰੇ ਦੇ ਸਾਰੇ ਸਾਡੀ ਵਿਧਾਨ ਪਾਲਿਕਾ ਦੇ ਮੈਂਬਰ ਜਾਂ ਤਾਂ ਹੈਗੇ ਨੇ ਜਾਂ ਫਿਰ ਜਦੋਂ ਉਹ ਮੰਤਰੀ ਬਣ ਚੁੱਕੇ ਨੇ ਤਾਂ ਉਹਨਾਂ ਨੂੰ ਛੇ ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਲੋਕ ਸਭਾ ਜਾਂ ਰਾਜ ਸਭਾ ਜਾਂ ਸਾਡੀ ਸੰਸਦ ਦਾ ਮੈਂਬਰ ਬਣਨਾ ਜ਼ਰੂਰੀ ਹੁੰਦਾ ਬਈ। ਇਹ ਫਰਕ ਹੁੰਦਾ ਸੰਸਦੀ ਪ੍ਰਣਾਲੀ ਦਾ ਤੇ ਪ੍ਰਧਾਨਗੀ ਪ੍ਰਣਾਲੀ ਦਾ, ਠੀਕ ਹੈ। ਤੇ ਇੱਥੇ ਗੂੜੇ ਸੰਬੰਧ ਦਾ ਮਤਲਬ ਇਹ ਹੋਇਆ ਵੀ ਜੇ ਭਾਈ ਤੁਸੀਂ ਕਾਰਜਪਾਲਿਕਾ ਦੇ ਮੈਂਬਰ ਬਣਨਾ ਹੈ ਤਾਂ ਤੁਹਾਨੂੰ ਵਿਧਾਨ ਪਾਲਿਕਾ ਦਾ ਮੈਂਬਰ ਬਣਨਾ ਪੈਂਦਾ ਹੈ। ਜੇ ਤੁਸੀਂ ਪ੍ਰਧਾਨ ਮੰਤਰੀ ਬਣਨਾ ਜਾਂ ਤੁਸੀਂ ਮੰਤਰੀ ਬਣਨਾ ਹੈ ਤਾਂ ਫਿਰ ਤੁਹਾਨੂੰ ਵਿਧਾਨ ਪਾਲਿਕਾ ਦਾ ਮੈਂਬਰ ਬਣਨਾ ਜ਼ਰੂਰੀ ਹੈ। ਇਹਦਾ ਮਤਲਬ ਇੱਥੇ ਗੂੜਾ ਸੰਬੰਧ ਹੈ ਵੀ। ਗੂੜੇ ਸੰਬੰਧ ਦਾ ਮਤਲਬ ਇਹ ਹੋਇਆ ਵੀ ਜੇ ਤੁਸੀਂ ਕਾਰਜਪਾਲਿਕਾ ਦੇ ਮੈਂਬਰ ਹੈਗੇ ਹੋ ਜਾਂ ਬਣਨਾ ਚਾਹੁੰਦੇ ਹੋ, ਫਿਰ ਤੁਹਾਨੂੰ ਵਿਧਾਨ ਪਾਲਿਕਾ ਦਾ ਮੈਂਬਰ ਬਣਨਾ ਪੈਣਾ, ਅਦਰਵਾਈਜ਼ ਤੁਹਾਨੂੰ ਫਿਰ ਰਿਜ਼ਾਈਨ ਦੇਣਾ ਪੈ ਜੂ ਆਪਣੇ ਅਹੁਦੇ ਤੋਂ, ਠੀਕ ਹੈ। ਜੇ ਤੁਸੀਂ ਪ੍ਰਧਾਨ ਮੰਤਰੀ ਬਣਨਾ ਹੈ ਜਾਂ ਤੁਸੀਂ ਮੰਤਰੀ ਬਣਨਾ ਹੈ, ਜੇ ਤੁਸੀਂ ਲੋਕ ਸਭਾ ਰਾਜ ਸਭਾ ਦੇ ਮੈਂਬਰ ਨਹੀਂ ਵੀ ਹੈਗੇ ਤਾਂ ਵੀ ਤੁਸੀਂ ਬਣ ਸਕਦੇ ਹੋ, ਪਰ ਛੇ ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਫਿਰ ਲੈਣੀ ਪਊ ਮੈਂਬਰਸ਼ਿਪ ਇਹਦੀ ਬਈ, ਨਹੀਂ ਤਾਂ ਤੁਹਾਨੂੰ ਰਿਜ਼ਾਈਨ ਦੇਣਾ ਪੈ ਜਾਊਗਾ। ਓਕੇ ਜੀ, ਕਲੀਅਰ। ਤਾਂ ਇਸ ਕਰਕੇ ਇਹਨੂੰ ਅਸੀਂ ਬੋਲਦੇ ਹਾਂ ਸੰਸਦੀ ਪ੍ਰਣਾਲੀ। ਤੇ ਇਹ ਕਨਸੈਪਟ ਆਪਾਂ ਕਿਤੋਂ ਉਧਾਰ ਲੈ ਲਿਆ ਵੀ? ਇਹ ਕਨਸੈਪਟ ਅਸੀਂ ਲੈ ਲਿਆ ਸੀ ਇੰਗਲੈਂਡ ਤੋਂ ਉਧਾਰ।
ਇੰਗਲੈਂਡ। I hope ਕਿ ਤੁਹਾਨੂੰ ਸਮਝ ਆ ਗਿਆ ਹੋਣਾ ਚੰਗੀ ਤਰ੍ਹਾਂ ਬਈ ਇਹ, ਠੀਕ ਹੈ, ਵੀ ਸੰਸਦੀ ਪ੍ਰਣਾਲੀ ਦਾ ਮਤਲਬ ਕੀ ਹੁੰਦਾ ਹੈ ਤੇ ਪ੍ਰਧਾਨਗੀ ਪ੍ਰਣਾਲੀ ਦਾ ਮਤਲਬ ਕੀ ਹੁੰਦਾ ਹੁੰਦਾ ਹੈਗਾ। ਠੀਕ ਹੈ ਜੀ। ਚਲੋ, ਹੁਣ ਕਿਉਂਕਿ ਇੰਡੀਆ ਦੇ ਵਿੱਚ ਸੰਸਦੀ ਪ੍ਰਣਾਲੀ ਨੂੰ ਅਪਣਾਇਆ ਗਿਆ ਬਈ, ਤਾਂ ਅਸੀਂ ਕਿਹਦੀ ਗੱਲ ਕਰਾਂਗੇ? ਅਸੀਂ ਸੰਸਦੀ ਪ੍ਰਣਾਲੀ ਦੀ ਗੱਲ ਕਰਾਂਗੇ। ਅਸੀਂ ਪ੍ਰਧਾਨਗੀ ਪ੍ਰਣਾਲੀ ਨੂੰ ਕਿਉਂ ਪੜਾਂਗੇ ਬਈ? ਐਵੇਂ ਖਾਮਖਾ ਟਰੰਪ ਦੇ ਵਿੱਚ ਜਾ ਕੇ ਅਸੀਂ ਵਜੀਏ, ਹਨਾ? ਤਾਂ ਅਸੀਂ ਟਰੰਪ ਤੋਂ ਕੀ ਲੈਣਾ? ਟਰੰਪ ਤਾਂ ਸਾਡੇ ਖਿਲਾਫ ਵੈਸੇ ਹੀ ਹੋਇਆ ਪਿਆ ਹੈਗਾ, ਤਾਂ ਆਪਾਂ ਟਰੰਪ ਤੋਂ ਕੀ ਲੈਣਾ ਹੈ ਨਾ? ਟਰੰਪ ਨੇ ਤਾਂ ਪੰਜਾਹ ਪਰਸੈਂਟ ਟੈਰਿਫ ਸਾਡੇ ਤੇ ਪਹਿਲਾਂ ਹੀ ਲਾ ਰੱਖਿਆ ਹੈਗਾ। ਚਲੋ, ਤਾਂ ਆਪਾਂ ਗੱਲ ਕਰਾਂਗੇ ਸੰਸਦੀ ਪ੍ਰਣਾਲੀ ਦੀ, ਸੰਸਦੀ ਪ੍ਰਣਾਲੀ ਦੀ। ਅੱਛਾ, ਜਿਹੜੀ ਸੰਸਦੀ ਪ੍ਰਣਾਲੀ ਹੈ ਬਈ, ਜਿਹੜੀ ਕਿ ਅਸੀਂ ਇੰਗਲੈਂਡ ਤੋਂ ਅਡਾਪਟ ਕਰ ਲਈ ਸੰਸਦੀ ਪ੍ਰਣਾਲੀ, ਇਹ ਇਹ ਸੰਸਦੀ ਪ੍ਰਣਾਲੀ ਅਸੀਂ ਇੰਗਲੈਂਡ ਤੋਂ ਅਡਾਪਟ ਕਰ ਲਈ। ਇੱਕ ਕਨਸੈਪਟ ਅਸੀਂ ਇੰਗਲੈਂਡ ਤੋਂ ਹੋਰ ਵੀ ਅਡਾਪਟ ਕੀਤਾ ਹੈਗਾ, ਉਹ ਮੈਂ ਤੁਹਾਨੂੰ ਦੱਸਣ ਲੱਗਿਆ ਇੱਥੇ। ਉਹ ਅਸੀਂ ਕੀ ਅਡਾਪਟ ਕੀਤਾ ਬਈ? ਜਿਹੜੀ ਸੰਸਦੀ ਪ੍ਰਣਾਲੀ ਹੈ ਜਾਂ ਦੁਨੀਆ ਦੇ ਵਿੱਚ ਜਿੰਨੀਆਂ ਵੀ ਸੰਸਦੀ ਪ੍ਰਣਾਲੀ ਹੁੰਦੀਆਂ ਨੇਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਇਹਦੇ ਵਿੱਚ ਦੋ ਪ੍ਰਕਾਰ ਦੀ ਕਾਰਜਪਾਲਿਕਾ ਕੰਮ ਕਰਦੀ ਹੈ ਬਈ। ਕਾਰਜਪਾਲਿਕਾ ਵੀ ਇਹਦੇ ਵਿੱਚ ਦੋ ਪ੍ਰਕਾਰ ਦੀ ਹੁੰਦੀ ਹੈ। ਦੁਨੀਆ ਦੇ ਵਿੱਚ ਜਿੰਨੀਆਂ ਵੀ ਕਾਰਜਪਾਲਿਕਾਵਾਂ ਹੁੰਦੀਆਂ ਨੇ ਨਾ ਸੰਸਦੀ ਪ੍ਰਣਾਲੀ ਦੇ ਵਿੱਚ, ਉੱਥੇ ਦੋ ਪ੍ਰਕਾਰ ਦੀ ਕਾਰਜਪਾਲਿਕਾ ਹੁੰਦੀ ਹੈ। ਇੱਕ ਕਾਰਜਪਾਲਿਕਾ ਹੁੰਦੀ ਹੈ ਜੀ ਅਸਲੀ ਕਾਰਜਪਾਲਿਕਾ ਤੇ ਇੱਕ ਕਾਰਜਪਾਲਿਕਾ ਹੁੰਦੀ ਹੈ ਨਾ ਮਾਤਰ ਕਾਰਜਪਾਲਿਕਾ। ਇਹ ਹੁੰਦੀ ਨਾ ਮਾਤਰ ਕਾਰਜਪਾਲਿਕਾ। ਇੱਕ ਅਸਲੀ ਕਾਰਜਪਾਲਿਕਾ ਕੰਮ ਕਰਦੀ, ਇੱਕ ਨਾ ਮਾਤਰ ਕਾਰਜਪਾਲਿਕਾ ਕੰਮ ਕਰਦੀ ਹੈਗੀ ਇਹ। ਅੱਛਾ ਜੀ, ਹੁਣ ਅਸਲੀ ਕਾਰਜਪਾਲਿਕਾ ਕੌਣ ਆ ਵੀ? ਅਸਲੀ ਕਾਰਜਪਾਲਿਕਾ ਹੈਗੀ ਕਨਸਟੀਟਿਊਸ਼ਨ ਦੇ ਅਕੋਰਡਿੰਗ ਮਿਨਿਸਟਰ ਆਫ ਕੌਂਸਲ, ਜਿਹਦੀ ਅਗਵਾਈ ਕਰਦਾ ਹੁੰਦਾ ਭਾਰਤ ਦਾ ਪ੍ਰਧਾਨ ਮੰਤਰੀ। ਅਸਿੱਧੇ ਸ਼ਬਦਾਂ ਦੇ ਵਿੱਚ, ਵੈਸੇ ਤਾਂ ਸੰਵਿਧਾਨ ਦੀ ਭਾਸ਼ਾ ਦੇ ਵਿੱਚ ਤਾਂ ਆਪਾਂ ਮਿਨਿਸਟਰ ਆਫ ਕੌਂਸਲ ਹੀ ਕਹਿੰਦੇ ਹੁੰਦੇ ਆ, ਪਰ ਤੁਸੀਂ ਅਸਿੱਧੇ ਸ਼ਬਦਾਂ ਦੇ ਪ੍ਰਧਾਨ ਮੰਤਰੀ ਵੀ ਕਹਿ ਸਕਦੇ ਹੋਗੇ, ਠੀਕ ਹੈ। ਸੰਵਿਧਾਨ ਦੀ ਭਾਸ਼ਾ ਦੇ ਵਿੱਚ ਆਪਾਂ ਮਿਨਿਸਟਰ ਆਫ ਕੌਂਸਲ ਹੀ ਕਹਾਂਗੇ। ਅੱਛਾ, ਜਿਹੜੀ ਨਾ ਮਾਤਰ ਕਾਰਜਪਾਲਿਕਾ ਹੈ ਜੀ, ਉਹ ਸਾਡਾ ਹੈਗਾ ਭਾਰਤ ਦਾ ਰਾਸ਼ਟਰਪਤੀ ਬਈ, ਉਹ ਭਾਰਤ ਦਾ ਰਾਸ਼ਟਰਪਤੀ ਹੈਗਾ, ਠੀਕ ਹੈ। ਨਾ ਮਾਤਰ ਕਾਰਜਪਾਲਿਕਾ ਜਿਹੜੀ ਹੈ। ਹੁਣ ਇੱਥੇ ਨਾ ਮਾਤਰ ਕਾਰਜਪਾਲਿਕਾ ਤੇ ਅਸਲੀ ਕਾਰਜਪਾਲਿਕਾ ਦਾ ਕੀ ਮਤਲਬ ਹੋਇਆ ਵੀ? ਕਿਉਂਕਿ ਸੰਵਿਧਾਨ ਨੇ ਪਾਵਰ ਕਿਹਨੂੰ ਦਿੱਤੀਆਂ ਨੇ ਬਈ? ਸੰਵਿਧਾਨ ਨੇ ਪਾਵਰ ਦਿੱਤੀਆਂ ਨੇ ਭਾਰਤ ਦੇ ਰਾਸ਼ਟਰਪਤੀ ਨੂੰ, ਪਰ ਇਹਨਾਂ ਸੰਵਿਧਾਨ ਦੀਆਂ ਪਾਵਰਾਂ ਦਾ ਇਸਤੇਮਾਲ ਕਰਦਾ ਕੌਣ ਆ ਬਈ? ਪ੍ਰਧਾਨ ਮੰਤਰੀ ਦੀ ਅਗਵਾਈ ਵਾਲੀ ਮਿਨਿਸਟਰ ਆਫ ਕੌਂਸਲ ਕਰਦੀ ਹੈ। ਹੈਂ, ਹੁਣ ਤੁਹਾਡੇ ਘਰ ਦੇ ਵਿੱਚ ਵੀ ਇੱਕ ਅਸਲੀ ਕਾਰਜਪਾਲਿਕਾ ਤੇ ਇੱਕ ਨਾ ਮਾਤਰ ਕਾਰਜਪਾਲਿਕਾ ਹੁੰਦੀ ਹੈ। ਕਿਵੇਂ ਹੁੰਦੀ ਹੈ ਬਈ? ਸ਼ਾਸਨ ਕਿਸੇ ਹੋਰ ਦੇ ਨਾਂ ਤੇ ਚਲਾਇਆ ਜਾਂਦਾ ਹੁੰਦਾ ਹੈ, ਚਲਾਉਂਦਾ ਕੋਈ ਹੋਰ ਹੈ, ਹਨਾ? ਕਿਵੇਂ ਬਈ? ਹੈਂ, ਤੁਸੀਂ ਦੱਸੋ ਮੈਨੂੰ। ਤੁਹਾਡੇ ਘਰ ਦੇ ਵਿੱਚ ਮੰਮੀ ਤੇ ਡੈਡੀ ਹੁੰਦੇ ਨੇ, ਹੈ ਜੀ। ਤੁਸੀਂ ਕਹਿੰਦੇ ਹੋ ਜੀ ਸਾਡਾ ਜਿਹੜਾ ਘਰ ਦਾ ਸ਼ਾਸਨ ਹੈ ਜਾਂ ਘਰ ਦਾ ਜਿਹੜਾ ਪ੍ਰਬੰਧ ਹੈਗਾ, ਉਹ ਸਾਡੇ ਫਾਦਰ ਸਾਹਿਬ ਚਲਾਉਂਦੇ ਨੇ। ਕਈਆਂ ਦੇ ਘਰਾਂ 'ਚ ਮਦਰ ਵੀ ਚਲਾਉਂਦੀ ਹੋਊਗੀ ਵੀ। ਤੁਸੀਂ ਫਾਦਰ ਸਾਹਿਬ ਮੋਸਟਲੀ ਘਰਾਂ ਦੇ ਵਿੱਚ, ਕਿਉਂਕਿ ਸਾਡੇ ਪੁਰਸ਼ਾਤਮਕ ਸੱਤਾ ਹੈਗੀ, ਪੁਰਸ਼ਵਾਦੀ ਸੱਤਾ ਹੈ ਇੱਥੇ, ਠੀਕ ਹੈ, ਪਿੱਤਰਾਤਮਕ ਸੱਤਾ ਹੈਗੀ ਸਾਡੇ ਇੱਥੇ, ਤਾਂ ਇੱਥੇ ਮੋਸਟਲੀ ਆਪਾਂ ਇਹ ਕਹਾਂਗੇ ਸਾਡੇ ਸਮਾਜ ਦੇ ਅਕੋਰਡਿੰਗ, ਸਾਡੇ ਦੇਸ਼ ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ ਮੋਸਟਲੀ ਸੱਤਾ ਹੁੰਦੀ ਹੈ ਪਰਿਵਾਰ ਦੀ ਜਾਂ ਘਰ ਦੀ ਸੱਤਾ ਹੁੰਦੀ ਹੁੰਦੀ ਹੈ, ਉਹ ਪੁਰਸ਼ਾਂ ਦੇ ਹੱਥ ਦੇ ਵਿੱਚ ਹੀ ਹੁੰਦੀ ਹੈ।
ਪਰ ਕੀ ਪੁਰਸ਼ ਇੱਥੇ ਅਸਲੀ ਕਾਰਜਪਾਲਿਕਾ ਨੇ ਬਈ, ਜਾਂ ਪੁਰਸ਼ ਇੱਥੇ ਨਾਮਾਤਰ ਕਾਰਜਪਾਲਿਕਾ ਨੇ? ਕੀ ਪੁਰਸ਼ ਆਪਣੀ ਮਰਜ਼ੀ ਦੇ ਨਾਲ ਸਾਰੇ ਕੰਮ ਕਰ ਸਕਦਾ ਹੈ ਕੀ, ਜਾਂ ਉਹਨੂੰ ਕੋਈ ਰੋਕਣ ਵਾਲੀ ਤਾਕਤ ਵੀ ਹੁੰਦੀ ਹੈ? ਜੇ ਮੰਨ ਲਓ ਅਸਲੀ ਕਾਰਜਪਾਲਿਕਾ ਨੇ ਉਹਨੂੰ ਰੋਕਤਾ ਵੀ ਤੂੰ ਇਹ ਕੰਮ ਕਰਨਾ ਨਹੀਂ ਪਈ, ਤਾਂ ਕੀ ਮਜ਼ਾਲ ਹੈ ਬਈ ਵੀ ਕਰ ਜੂਗਾ ਉਹ? ਤੁਸੀਂ ਦੱਸ ਦਿਓ ਮੈਨੂੰ, ਜੇ ਕਰ ਜੂਗੇ ਤਾਂ ਦੱਸ ਦਿਓ ਫਿਰ, ਹੈ ਜੀ। ਸਵਾਲ ਪੁੱਛ ਲਓ ਆਪਣੇ ਘਰਾਂ ਦੇ ਵਿੱਚ, ਠੀਕ ਹੈ। ਚਲੋ, ਤੇ ਹਰ ਘਰ ਦੇ ਵਿੱਚ ਇੱਕ ਅਸਲੀ ਕਾਰਜਪਾਲਿਕਾ, ਇੱਕ ਨਾਮਾਤਰ ਕਾਰਜਪਾਲਿਕਾ ਹੁੰਦੀ ਹੈ ਬਈ। ਅਸਲੀ ਕਾਰਜਪਾਲਿਕਾ ਉਹ ਹੁੰਦੀ ਹੈ, ਹੁਣ ਸੰਵਿਧਾਨ ਨੂੰ ਜੇ ਪੜ੍ਹੋਗੇ ਤੁਸੀਂ, ਮੰਨ ਲਓ ਕਿ ਬੰਦਾ ਮੰਗਲ ਗ੍ਰਹਿ ਤੋਂ ਆ ਗਿਆ, ਉਹ ਭਾਰਤ ਦੇ ਆ ਕੇ ਸੰਵਿਧਾਨ ਨੂੰ ਪੜ੍ਹਨ ਲੱਗ ਗਿਆ, ਨਹੀਂ ਕਰ ਸਕਦੇ ਨਾ ਫਿਰ, ਨਹੀਂ ਕਰ ਸਕਦੇ ਤਾਂ ਫਿਰ ਅਸਲੀ ਕਾਰਜਪਾਲਿਕਾ ਤੁਹਾਨੂੰ ਪਤਾ ਹੀ ਕੌਣ ਹੈ ਫਿਰ, ਹੈ ਜੀ? ਦੱਸੋ ਫਿਰ ਕੌਣ ਕੌਣ ਤੁਹਾਡੀ ਅਸਲੀ ਕਾਰਜਪਾਲਿਕਾ ਨਾ? ਨਹੀਂ ਕਰ ਸਕਦੇ ਨਾ? ਹਾਂ, ਸਭ ਨੂੰ ਪਤਾ ਹੈ, ਸਾਨੂੰ ਪਤਾ ਹੈ, ਮੈਨੂੰ ਪਤਾ ਹੈ, ਸਭ ਨੂੰ ਪਤਾ ਹੈ ਨਾ। ਚਲੋ, ਜੇ ਕੋਈ ਬੰਦਾ ਮੰਗਲ ਗ੍ਰਹਿ ਤੋਂ ਆ ਕੇ ਭਾਰਤ ਦੇ ਸੰਵਿਧਾਨ ਨੂੰ ਪੜ੍ਹਨ ਲੱਗ ਗਿਆ, ਉਹ ਆ ਕੇ ਕੀ ਦੇਖੂਗਾ? ਉਹ ਆ ਕੇ ਦੇਖੂਗਾ ਬਈ ਭਾਰਤ ਦਾ ਸੰਵਿਧਾਨ ਤਾਂ ਸਾਰੀਆਂ ਪਾਵਰਾਂ ਰਾਸ਼ਟਰਪਤੀ ਨੂੰ ਦੇ ਦਿੰਦਾ ਹੈ, ਠੀਕ ਹੈ ਜੀ। ਪਹਿਲੀ ਨਜ਼ਰ ਜਾ ਕੇ ਦੇਖੂਗਾ ਉਹ ਵੀ ਭਾਈ ਸਾਰੀਆਂ ਪਾਵਰਾਂ ਤਾਂ ਰਾਸ਼ਟਰਪਤੀ ਨੂੰ ਮਿਲੀਆਂ ਹੋਈਆਂ ਨੇ। ਜਦੋਂ ਆ ਕੇ ਆਰਟੀਕਲ ਨੰਬਰ ਤਰਵੰਜਾ ਪੜੂਗਾ ਆ ਕੇ, ਠੀਕ ਹੈ, ਜਾਂ ਫਿਰ ਉਸ ਤੋਂ ਬਾਅਦ ਪੜੂਗਾ ਭਾਰਤ ਦੇ ਰਾਸ਼ਟਰਪਤੀ ਸ਼ਕਤੀਆਂ ਨੂੰ ਆ ਕੇ ਪੜੂਗਾ, ਉਹ ਕਹੂਗਾ ਯਾਰ ਵੀ ਭਾਰਤ ਦਾ ਰਾਸ਼ਟਰ ਭਾਰਤ ਦਾ ਸੰਵਿਧਾਨ ਤਾਂ ਸਾਰੀਆਂ ਪਾਵਰਸ ਰਾਸ਼ਟਰਪਤੀ ਨੂੰ ਦਿੰਦਾ ਬਈ। ਉਹਨੂੰ ਕੀ ਪਤਾ ਹੈਗਾ ਵੀ ਭਾਈ ਭਾਰਤ ਦੇ ਵਿੱਚ ਸਾਡਾ ਜਿਹੜਾ ਰਾਸ਼ਟਰਪਤੀ ਹੈ ਇਹ ਨਾ ਮਾਤਰ ਕਾਰਜਪਾਲਿਕਾ, ਅਸਲੀ ਪਾਵਰਸ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਕੋਲੇ ਹੁੰਦੀਆਂ ਨੇ ਜਾਂ ਫਿਰ ਮਿਨਿਸਟਰ ਆਫ ਕੌਂਸਲ ਕੋਲੇ ਸਾਡੀਆਂ ਪਾਵਰਸ ਹੁੰਦੀਆਂ ਨੇਗੀਆਂ, ਠੀਕ ਹੈ। ਜਿਵੇਂ ਘਰਾਂ ਦੇ ਵਿੱਚ ਮੋਸਟਲੀ ਜਿਹੜੀ ਪਾਵਰ ਹੁੰਦੀ ਹੈ ਮੰਮੀਆਂ ਕੋਲੇ ਹੁੰਦੀ ਹੈ, ਡੈਡੀ ਦਾ ਇੱਕ ਨਾ ਮਾਤਰ ਦੇ ਕਾਰਜਪਾਲਿਕਾ ਹੀ ਹੁੰਦੇ ਨੇ ਉੱਥੇ, ਠੀਕ ਹੈ। ਉਹ ਤਾਂ ਬਸ ਇਕੱਲੀ ਇੱਕ ਸਾਈਨ ਕਰਨ ਲਈ ਹੁੰਦੇ ਨੇ, ਜਿੱਥੋਂ ਪਿੱਛੋਂ ਆਵਾਜ਼ ਆ ਜਾਂਦੀ ਹੈ ਜਾਂ ਪਿੱਛੋਂ ਕੋਈ ਆਦੇਸ਼ ਆ ਜਾਂਦਾ ਹੁੰਦਾ, ਫਿਰ ਐਂ ਥੋੜ੍ਹੀ ਵੀ ਉਹ ਕੋਈ ਤੁਸੀਂ ਉਹਨੂੰ ਲਾਗੂ ਕਰ ਦੋਗੇ, ਆਪਣੇ ਹੁਕਮਾਂ ਲਾਗੂ ਕਰ ਦੋਗੇ, ਫਿਰ ਫਿਰ ਗੜਬੜ ਹੁੰਦੀ ਹੈ, ਫਿਰ ਫਿਰ ਲੈ ਤੇਰੀ ਦੀ ਦੇ ਤੇਰੀ ਦੀ, ਤੁਹਾਨੂੰ ਪਤਾ ਹੀ ਹੈ ਨਾ। ਚਲੋ, ਤਾਂ ਇੱਥੇ ਸੰਸਦੀ ਪ੍ਰਣਾਲੀ ਜਿਹੜੀ ਹੈ ਸਾਡੀ, ਇੱਥੇ ਦੋ ਪ੍ਰਕਾਰ ਦੀ ਕਾਰਜਪਾਲਿਕਾ ਦੇ ਵਿੱਚ ਅਸੀਂ ਵੰਡਦੇ ਹਾਂ ਉਹਨਾਂ ਨੂੰ, ਇੱਕ ਅਸਲੀ ਕਾਰਜਪਾਲਿਕਾ, ਇੱਕ ਨਾ ਮਾਤਰ ਕਾਰਜਪਾਲਿਕਾ, ਠੀਕ ਹੈ। ਅੱਛਾ, ਹੁਣ ਬਈ ਕਿਉਂਕਿ ਅਸੀਂ ਸੰਵਿਧਾਨ ਪੜ੍ਹਨਾ ਹੈ, ਠੀਕ ਹੈ, ਤਾਂ ਅਸੀਂ ਪ੍ਰਧਾਨ ਮੰਤਰੀ ਕੋਲ ਤਾਂ ਪਾਵਰਸ ਹੁੰਦੀਆਂ ਨੇ ਹੈਗੀਆਂ, ਠੀਕ ਹੈ, ਪਾਵਰਾਂ ਸੰਵਿਧਾਨ ਦੇ ਅਕੋਰਡਿੰਗ ਕਿਹਦੇ ਕੋਲ ਨੇ? ਰਾਸ਼ਟਰਪਤੀ ਕੋਲ ਨੇਗੀਆਂ, ਪਰ ਉਹਨਾਂ ਦਾ ਇਸਤੇਮਾਲ ਕੌਣ ਕਰੂਗਾ? ਭਾਰਤ ਦਾ ਪ੍ਰਧਾਨ ਮੰਤਰੀ ਜਾਂ ਸਾਡੀ ਮਿਨਿਸਟਰ ਆਫ ਕੌਂਸਲ ਕਰਦੀ ਹੈ। ਤਾਂ ਅਸੀਂ ਕਿਹਨੂੰ ਪੜ੍ਹਨਾ ਹੁੰਦਾ ਹੈ? ਅਸੀਂ ਸੰਵਿਧਾਨ ਦੇ ਅਨੁਸਾਰ ਰਾਸ਼ਟਰਪਤੀ ਨੂੰ ਪੜ੍ਹਨਾ ਹੁੰਦਾ ਹੈ। ਤਾਂ ਜਿਹੜਾ ਅੱਜ ਦਾ ਟੌਪਿਕ ਹੈ ਸਾਡਾ, ਉਹ ਭਾਰਤ ਦਾ ਰਾਸ਼ਟਰਪਤੀ ਦਾ ਹੀ ਟੌਪਿਕ ਹੈ ਬਈ, ਠੀਕ ਹੈ। ਚਲੋ ਕਰੀਏ ਅੱਗੇ। ਹਾਂਜੀ, ਰਾਸ਼ਟਰਪਤੀ ਬਈ, ਤਾਂ ਭਾਰਤ ਦੇ ਰਾਸ਼ਟਰਪਤੀ ਜਿਨ੍ਹਾਂ ਦਾ ਵਰਣਨ ਸਾਡੇ ਕੰਸਟੀਟਿਊਸ਼ਨ, ਅੱਛਾ ਜਿਹੜਾ ਇਹ ਕਨਸੈਪਟ ਹੈ ਨਾ ਵੀ ਅਸਲੀ ਕਾਰਜਪਾਲਿਕਾ ਕੌਣ ਹੋਵੇਗਾ, ਨਾਮਾਤਰ ਕਾਰਜਪਾਲਿਕਾ ਕੌਣ ਹੋਵੇਗਾ, ਇਹ ਕਨਸੈਪਟ ਵੀ ਆਪਾਂ ਇੰਗਲੈਂਡ ਤੋਂ ਹੀ ਲਿਆ ਹੈਗਾ, ਠੀਕ ਹੈ। ਇੰਗਲੈਂਡ ਦੇ ਵਿੱਚ ਜਿਹੜੀ ਅਸਲੀ ਕਾਰਜਪਾਲਿਕਾ ਹੈਗੀ ਉਹ ਕੌਣ ਹੈਗਾ? ਉਹ ਉੱਥੋਂ ਦਾ ਪ੍ਰਧਾਨ ਮੰਤਰੀ ਜਾਂ ਉੱਥੋਂ ਦੀ ਮਿਨਿਸਟਰ ਆਫ ਕੌਂਸਲ ਹੈ, ਠੀਕ ਹੈ। ਤੇ ਜਿਹੜੀਆਂ ਅਸਲੀ ਕਾਰਜਪਾਲਿਕਾ ਉੱਥੋਂ ਦਾ ਪ੍ਰਧਾਨ ਮੰਤਰੀ, ਮਿਨਿਸਟਰ ਆਫ ਕੌਂਸਲ ਹੈ, ਤੇ ਨਾ ਮਾਤਰ ਕਾਰਜਪਾਲਿਕਾ ਉੱਥੋਂ ਦੀ ਕੌਣ ਹੈਗੀ? ਉਹ ਹੈਗਾ ਉੱਥੋਂ ਦਾ ਰਾਜਾ ਜਾਂ ਰਾਣੀ। ਜਿਵੇਂ ਹੁਣ ਪ੍ਰਿੰਸ ਚਾਰਲਸ ਹੈ, ਤਾਂ ਉਹਦੇ ਕੋਲ ਜਿਵੇਂ ਇੱਕ ਬੜੀ ਪੁਰਾਣੀ ਕਹਾਵਤ ਹੈ ਵੀ ਕਹਿੰਦੇ ਇੰਗਲੈਂਡ ਦਾ ਰਾਜਾ ਕਦੇ ਵੀ ਗਲਤੀ ਨਹੀਂ ਕਰਦਾ, ਹੈ। ਹੁਣ ਕੋਈ ਬੰਦਾ ਗਲਤੀ ਤਾਂ ਤਾਂ ਕਰਦਾ ਜੀ ਕੰਮ ਕਰਦਾ। ਆਪਾਂ ਕਹਿੰਦੇ ਭਾਈ ਵੀ ਗਲਤੀਆਂ ਵੀ ਉਸੇ ਤੋਂ ਹੁੰਦੀਆਂ ਨੇ ਜਿੱਤੋਂ ਜਿਹੜਾ ਕੋਈ ਕੰਮ ਕਰਦਾ ਹੁੰਦਾ। ਕਹਿੰਦੇ ਇੰਗਲੈਂਡ ਦਾ ਰਾਜਾ ਕਦੇ ਗਲਤੀ ਨਹੀਂ ਕਰਦਾ। ਇੰਗਲੈਂਡ ਦਾ ਰਾਜਾ ਗਲਤੀ ਕਿੱਥੋਂ ਸਵਾਹ ਕਰੂਗਾ, ਹੈ, ਜਦੋਂ ਕੋਈ ਕੰਮ ਹੀ ਨਹੀਂ ਕਰਦਾ ਉਹ। ਸਾਰਾ ਕੰਮ ਤਾਂ ਮਿਨਿਸਟਰ ਆਫ ਕੌਂਸਲ ਨੇ ਕਰਨਾ। ਜੇ ਮਿਨਿਸਟਰ ਆਫ ਕੌਂਸਲ ਕਹਦੇ ਜਾਂ ਇੰਗਲੈਂਡ ਦੀ ਸੰਸਦ ਕਹਦੇ ਵੀ ਭਾਈ ਦਿਨ ਨੂੰ ਅੱਜ ਤੋਂ ਰਾਤ ਕਹਿਣਾ ਤੇ ਰਾਤ ਨੂੰ ਦਿਨ ਕਹਿਣਾ, ਤਾਂ ਕਹਿਣਾ ਪੈਣਾ ਉੱਥੇ, ਠੀਕ ਹੈ। ਕਿਉਂ ਬਈ? ਕਿਉਂਕਿ ਇੰਗਲੈਂਡ ਦੀ ਸੰਸਦ ਕੋਲ ਬੜੀ ਫੁੱਲ ਫਲੈਜ ਪਾਵਰ ਹੈ, ਕਾਫੀ ਜ਼ਿਆਦਾ ਪਾਵਰਸ ਨੇਗੀਆਂ ਉੱਥੋਂ ਦੀ ਸੰਸਦ ਕੋਲੇ, ਹਨਾ? ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਵੀ, ਠੀਕ ਹੈ। ਚਲੋ, ਰਾਸ਼ਟਰਪਤੀ ਨੂੰ ਆਪਾਂ ਪੜਾਂਗੇ ਬਈ। ਭਾਰਤ ਦੇ ਰਾਸ਼ਟਰਪਤੀ ਦਾ ਜਿਹੜਾ ਜ਼ਿਕਰ ਹੈ ਸਾਡੇ ਸੰਵਿਧਾਨ ਦੇ ਭਾਗ ਨੰਬਰ ਪੰਜ ਦੇ ਵਿੱਚ ਕੀਤਾ ਜਾਂਦਾ ਹੈ ਜੀ। ਭਾਗ ਨੰਬਰ ਪੰਜ ਦੇ ਵਿੱਚ ਕੀਤਾ ਜਾਂਦਾ ਹੈ। ਆਰਟੀਕਲ ਅਨੁਛੇਦ ਨੰਬਰ ਬਵੰਜਾ ਤੋਂ ਲੈ ਕੇ ਬਾਸਠ ਤੱਕ ਤਾਂ ਸਿੱਧਾ ਅਸੀਂ ਆਰਟੀਕਲ ਪੜ੍ਹ ਲੈਣੇ ਦਾ ਬਈ। ਇਸ ਤੋਂ ਇਲਾਵਾ ਭਾਰਤ ਦੇ ਰਾਸ਼ਟਰਪਤੀ ਦੇ ਨਾਲ ਹੋਰ ਬਹੁਤ ਸਾਰੇ ਆਰਟੀਕਲ ਜੁੜ ਜਾਂਦੇ ਨੇ, ਜਿਵੇਂ ਆਰਟੀਕਲ ਬਹੱਤਰ ਜੁੜ ਜਾਂਦਾ ਹੈ ਜੀ, ਆਰਟੀਕਲ ਨੰਬਰ ਇਕਹੱਤਰ ਜੁੜ ਜਾਂਦਾ ਹੈ, ਆਰਟੀਕਲ ਬਹੱਤਰ ਜੁੜ ਜਾਂਦਾ ਹੈ, ਆਰਟੀਕਲ ਚੁਹੱਤਰ ਜੁੜ ਜਾਂਦਾ ਹੈ, ਆਰਟੀਕਲ ਨੰਬਰ ਪਚੱਤਰ ਜੁੜ ਜਾਂਦਾ ਹੈ, ਆਰਟੀਕਲ ਨੰਬਰ ਸਤੱਤਰ ਜੁੜ ਜਾਂਦਾ ਹੈ, ਆਰਟੀਕਲ ਨੰਬਰ ਤੁਹਾਡਾ ਇੱਕ ਦੋ ਤਿੰਨ ਜੁੜ ਜਾਂਦਾ ਹੈ, ਆਰਟੀਕਲ ਨੰਬਰ ਸਾਡਾ ਇੱਕ ਚਾਰ ਤਿੰਨ ਜੁੜ ਜਾਂਦਾ ਹੈ। ਇਹ ਵੀ ਕੁਝ ਆਰਟੀਕਲ ਜਿਹੜੇ ਹੈਗੇ ਨੇ, ਇਹ ਭਾਰਤ ਦੇ ਰਾਸ਼ਟਰਪਤੀ ਦੇ ਨਾਲ ਜੁੜੇ ਹੋਏ ਆਰਟੀਕਲ ਨੇ। ਇਹਨੂੰ ਆਪਾਂ ਕਰਾਂਗੇ, ਡਿਟੇਲ ਵਾਈਜ਼ ਕਰਾਂਗੇ ਸਾਰੇ ਆਰਟੀਕਲ ਵੀ ਆਪਾਂ, ਠੀਕ ਹੈ। ਚਲੋ, ਆਪਾਂ ਹੁਣ ਗੱਲ ਕਰਦੇ ਹਾਂ ਜੀ ਸਾਡੇ ਆਰਟੀਕਲ ਨੰਬਰ ਬਵੰਜਾ ਦੀ ਬਈ। ਆਰਟੀਕਲ ਨੰਬਰ ਸਾਡਾ ਬਵੰਜਾ ਕੀ ਕਹਿੰਦਾ? ਕਾਫੀ ਲੰਬੀ ਕਲਾਸਿਸ ਹੈ ਵੈਸੇ, ਇੱਕ ਕਲਾਸ 'ਚ ਤਾਂ ਆਪਾਂ ਦੇਖੋ ਹੋਣਾ ਨਹੀਂ ਹੈਗਾ ਸਾਰਾ ਕੁਝ, ਠੀਕ ਹੈ। ਤੇ ਆਪਾਂ ਦੋ ਤਿੰਨ ਕਲਾਸਾਂ ਲਾਵਾਂਗੇ ਭਾਰਤ ਦੇ ਰਾਸ਼ਟਰਪਤੀ ਨਾਲ ਰਿਲੇਟਡ, ਠੀਕ ਹੈ, ਤੇ ਇਹਦੇ ਬਾਰੇ ਆਪਾਂ ਗੱਲ ਕਰਾਂਗੇ, ਠੀਕ ਹੈ ਜੀ। ਚਲੋ, ਤਾਂ ਆਰਟੀਕਲ ਨੰਬਰ ਸਾਡਾ ਬਵੰਜਾ ਕੀ ਕਹਿੰਦਾ ਬਈ? ਆਰਟੀਕਲ ਨੰਬਰ ਸਾਡਾ ਬਵੰਜਾ ਕਹਿੰਦਾ ਹੈ ਵੀ ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ, ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ ਜਾਂ ਹੋਵੇਗੀ, ਜੋ ਵੀ ਹੈ ਨਾ, ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ, ਠੀਕ ਹੈ। ਇੱਕ ਆਰਟੀਕਲ ਸਾਡਾ ਤਿਰਪੰਨ ਹੈਗਾ। ਹੁਣ ਜਿਹੜਾ ਆਰਟੀਕਲ ਤਿਰਪੰਨ ਕੀ ਕਹਿੰਦਾ, ਦੇਖੋ ਨਾ, ਮਾੜਾ ਆਪਾਂ ਲਿਖ ਦਈਏ, ਫਿਰ ਆਪਾਂ ਇਹਨੂੰ ਸਮਝਾਉਂਦੇ ਆ ਬਈ। ਕਹਿੰਦਾ ਸੰਘ ਦੀਆਂ ਕਾਰਜਪਾਲਿਕਾ ਸ਼ਕਤੀਆਂ ਰਾਸ਼ਟਰਪਤੀ ਵਿੱਚ ਸ਼ਾਮਲ ਹਨ। ਉਹ ਇਹਨਾਂ ਸ਼ਕਤੀਆਂ ਦਾ ਇਸਤੇਮਾਲ ਠੀਕ ਹੈ ਜੀ। ਕੀ ਕਹਿੰਦਾ ਇਹ? ਕਹਿੰਦਾ ਭਾਰਤ ਦਾ ਜਿਹੜਾ ਰਾਸ਼ਟਰਪਤੀ ਹੈ, ਇਹ ਸਾਰੀਆਂ ਸ਼ਕਤੀਆਂ, ਜਿੰਨੀਆਂ ਵੀ ਕਾਰਜਪਾਲਿਕਾ ਸ਼ਕਤੀਆਂ ਹੈਗੀਆਂ ਨੇ, ਇਹਨਾਂ ਸ਼ਕਤੀਆਂ ਦਾ ਇਸਤੇਮਾਲ ਆਰਟੀਕਲ ਤਰਵੰਜਾ ਦੇ ਤਹਿਤ ਜਾਂ ਤਾਂ ਉਹ ਆਪ ਕਰੇਗਾ ਜਾਂ ਫਿਰ ਆਪਣੇ ਅਧੀਨਸਥ ਅਧਿਕਾਰੀਆਂ ਦੀ ਸਹਾਇਤਾ ਦੇ ਨਾਲ ਉਹ ਇਹਨਾਂ ਸ਼ਕਤੀਆਂ ਦਾ ਇਸਤੇਮਾਲ ਕਰਦਾ ਹੁੰਦਾ ਵੀ। ਠੀਕ ਹੈ, ਤਾਂ ਇਹ ਸਾਡੇ ਆਰਟੀਕਲ ਤਰਵੰਜਾ ਦੇ ਵਿੱਚ ਮੈਂਸ਼ਨ ਕੀਤਾ ਗਿਆ। ਹੁਣ ਜਿਹੜਾ ਮੰਗਲ ਗ੍ਰਹਿ ਤੋਂ ਬੰਦਾ ਆਇਆ, ਭਾਰਤ ਦੇ ਸੰਵਿਧਾਨ ਨੂੰ ਪੜ੍ਹਨ ਬੈਠਿਆ, ਉਹਨੇ ਤਾਂ ਆਰਟੀਕਲ ਜਦੋਂ ਤਰਵੰਜਾ ਪੜ੍ਹ ਲਿਆ, ਉਹ ਤਾਂ ਕਹੂਗਾ ਭਾਰਤ ਦਾ ਰਾਸ਼ਟਰਪਤੀ ਉਹਦਾ ਦ੍ਰੌਪਦੀ ਮੁਰਮੂ ਕੋਲ ਜਾਊਗਾ ਬਈ ਵੀ ਭਾਈ ਤੂੰ ਹੀ ਹੈ ਸਾਰਾ ਕੁਝ ਭਾਰਤ ਦੇ ਵਿੱਚ, ਠੀਕ ਹੈ, ਤਾਂ ਤੇਰੇ ਮੈਂ ਪੈਰ ਫੜ ਲਿਆ ਕਿ ਤੂੰ ਹੀ ਮੈਨੂੰ ਸਾਰਾ ਕੁਝ ਕਰਾ ਭਈ ਇੱਥੇ, ਜਿਹਨੀ ਨੂੰ ਪਾਵਰਾਂ ਪੂਰਾਂ ਦਵਾਉਣੀਆਂ ਨੇ ਕੋਈ, ਮੈਂ ਤਾਂ ਭਾਰਤ ਦਾ ਨਿਵਾਸੀ ਬਣਨਾ ਚਾਹੁੰਦਾ, ਤਾਂ ਮੈਨੂੰ ਤੂੰ ਸਾਰਾ ਕੁਝ ਕਰਨਾ ਹੈ। ਪਰ ਉਹਨੂੰ ਕੀ ਪਤਾ ਭਾਈ, ਉਹ ਦ੍ਰੌਪਦੀ ਮੁਰਮੂ ਜੀ ਫਿਰ ਕਹਿਣਗੇ ਭਾਈ ਤੂੰ ਇੱਕ ਵਾਰੀ ਸਾਰਾ ਆਰਟੀਕਲ ਤਾਂ ਪੜ੍ਹ ਲਾ ਪਹਿਲਾਂ ਜਾ ਕੇ, ਜਾਂ ਸਾਰਾ ਸੰਵਿਧਾਨ ਤਾਂ ਪੜ੍ਹ ਲਾ, ਜਾਂ ਫਿਰ ਘੱਟੋ ਘੱਟ ਤੂੰ ਯਦੂ ਐਜੂਕੇਸ਼ਨ ਦੀ ਕਲਾਸਾਂ ਹੀ ਲਾ ਲਾ ਸਾਰੀਆਂ, ਹੈਂ। ਤੂੰ ਤਰਵੰਜਾ ਤੱਕ ਤਾਂ ਕਲਾਸ ਲਾ ਕੇ ਆ ਗਿਆ, ਫਿਰ ਤੂੰ ਕਲਾਸ ਲਾ ਕੇ ਭੱਜ ਜਾਂਦਾ ਹੈ, ਹਨਾ, ਤਾਂ ਘੱਟੋ ਘੱਟ ਤੂੰ ਭਾਈ ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ ਆਰਟੀਕਲ ਤਾਂ ਪੜ੍ਹ ਲਾ ਘੱਟੋ ਘੱਟ, ਤੈਨੂੰ ਦੱਸ ਦੇਣਗੇ ਸਾਰਾ ਕੁਝ ਉਹ ਵੀ ਭਾਈ ਅਸਲੀ ਕਾਰਜਪਾਲਿਕਾ ਭਾਰਤ ਦਾ ਪ੍ਰਧਾਨ ਮੰਤਰੀ ਹੁੰਦਾ ਹੈ, ਮਿਨਿਸਟਰ ਆਫ ਕੌਂਸਲ ਹੁੰਦੀ ਹੈ, ਨਾ ਕਿ ਭਾਰਤ ਦਾ ਰਾਸ਼ਟਰਪਤੀ ਹੁੰਦਾ ਹੈਗਾ। ਠੀਕ ਹੈ, ਤਾਂ ਇਹ ਗੱਲ ਕਲੀਅਰ ਹੋਈ ਹੈ ਨਾ। ਤਾਂ ਆਰਟੀਕਲ ਨੰਬਰ ਤਰਵੰਜਾ ਦੇ ਵਿੱਚ ਕੀ ਕਿਹਾ ਗਿਆ ਵੀ ਭਾਈ ਵੀ ਸੰਘ ਦੀਆਂ ਕਾਰਜਪਾਲਿਕਾ ਸ਼ਕਤੀਆਂ ਜਿਹੜੀਆਂ ਨੇ ਰਾਸ਼ਟਰਪਤੀ ਦੇ ਵਿੱਚ ਸ਼ਾਮਲ ਨੇਗੀਆਂ, ਇਹਨਾਂ ਦਾ ਇਸਤੇਮਾਲ ਜਾਂ ਤਾਂ ਉਹ ਆਪ ਕਰੂਗਾ ਜਾਂ ਫਿਰ ਆਪਣੇ ਅਧੀਨਸਥ ਅਧਿਕਾਰੀਆਂ ਦੀ ਸਹਾਇਤਾ ਦੇ ਨਾਲ ਕਰਦਾ ਹੁੰਦਾ। ਉਹਦੇ ਅਧੀਨਸਥ ਅਧਿਕਾਰੀ ਕਿਹੜੇ ਕਿਹੜੇ ਨੇ? ਪ੍ਰਧਾਨ ਮੰਤਰੀ, ਮਿਨਿਸਟਰ ਆਫ ਕੌਂਸਲ, ਸਾਰੇ ਉਹਦੇ ਅਧੀਨ ਹੀ ਨੇ ਬਈ ਇਹ। ਓਕੇ ਓਕੇ ਹਾਂਜੀ, ਤੁਸੀਂ ਸਾਡਾ PSTET ਦਾ ਮਹਾ ਪੈਕ ਆਫਰ ਜਿਹੜਾ ਸਾਡਾ ਗਰੰਟੀ ਬੈਚ ਹੈ ਸਾਡਾ, ਤੁਸੀਂ ਇਹਨੂੰ ਲੈ ਸਕਦੇ ਹੋ ਬਈ। ਇਹਦੇ ਵਿੱਚ ਅਸੀਂ ਤੁਹਾਨੂੰ complete theory, S C E R T N C E R T based theory ਹੈ, ਟੌਪਿਕ ਵਾਈਜ਼ ਟੈਸਟ ਸੀਰੀਜ਼ ਹੈ ਜੀ, P D F notes, live plus recorded classes ਸਾਰਾ ਕੁਝ ਦੇ ਰਹੇ ਹਾਂ। ਤੇ ਨਾਲ ਸਭ ਤੋਂ ਵੱਡੀ ਗੱਲ ਹੈ, ਇਹ ਸਾਡਾ ਆਨਲਾਈਨ ਆਫਲਾਈਨ ਮੋਡ ਦੇ ਵਿੱਚ ਹੈ ਤੇ ਸੀ ਡੀ ਪੀ ਦੀ ਬੁੱਕ ਵੀ ਤੁਹਾਨੂੰ ਅਸੀਂ ਦੇ ਰਹੇ ਹਾਂ। ਤੁਸੀਂ ਆਫਲਾਈਨ ਮੋਡ 'ਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਵਾਈ ਐਲ ਐਸ ਅਕੈਡਮੀ ਬੁਢਲਾਡਾ ਦੇ ਵੀ ਤੁਸੀਂ ਆ ਕੇ ਇਹਨੂੰ ਜੁਆਇਨ ਕਰ ਸਕਦੇ ਹੋ ਸਾਡੇ ਬੈਚ ਨੂੰ ਬਈ। ਠੀਕ ਹੈ, ਤੇ ਸਿਰਫ ਪੈਂਤੀ ਸੌ ਰੁਪਏ ਦਾ ਬੈਚ ਹੈਗਾ, ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ ਬਈ ਪੈਂਤੀ ਸੌ ਰੁਪਏ ਦੇ ਵਿੱਚ। ਠੀਕ ਹੈ, ਤੇ ਆਪਣੇ ਸਾਥੀ ਮਿੱਤਰਾਂ ਤੱਕ ਵੀ ਇਹਨੂੰ ਪਲੀਜ਼ ਤੁਸੀਂ ਸ਼ੇਅਰ ਜ਼ਰੂਰ ਕਰ ਦੇਣਾ ਵੀ। ਠੀਕ ਹੈ ਜੀ, ਇਸ ਤਰ੍ਹਾਂ ਸਾਡੀ ਮਾਸਟਰ ਕੇਡਰ ਦੀ ਤੇ ਲੈਕਚਰਰ ਦੀ ਟੈਸਟ ਸੀਰੀਜ਼ ਅਸੀਂ ਲਾਂਚ ਕਰ ਚੁੱਕੇ ਹਾਂ ਤੇ ਸਾਡੀ PSTET ਦੀ ਟੈਸਟ ਸੀਰੀਜ਼ ਨੂੰ ਅਸੀਂ ਇਸੇ ਵੀਕ ਦੇ ਵਿੱਚ ਲਾਂਚ ਕਰਨ ਜਾ ਰਹੇ ਹਾਂ ਵੀ। ਠੀਕ ਹੈ, ਤੇ ਤੁਸੀਂ ਉਸ ਨੂੰ ਵੀ ਪਰਚੇਜ ਕਰ ਸਕਦੇ ਹੋਗੇ। ਠੀਕ ਹੈ, ਤਾਂ ਇਹ ਆਪਣੇ ਸਾਥੀ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਵੀ। ਚਲੋ ਇੱਕ ਆਪਾਂ ਆਰਟੀਕਲ ਹੋਰ ਕਰਦੇ ਹਾਂ ਆਪਾਂ। ਉਹ ਸਾਡਾ ਆਰਟੀਕਲ ਕਿਹੜਾ ਹੈ ਵੀ? ਉਹ ਆਰਟੀਕਲ ਹੈਗਾ ਸਾਡਾ ਚੁਰੰਜਾ ਨੰਬਰ ਆਰਟੀਕਲ। ਠੀਕ ਹੈ, ਚੁਰੰਜਾ ਤੇ ਪਚਵੰਜਾ ਨੰਬਰ ਆਰਟੀਕਲ, ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ ਜੀ। ਠੀਕ ਹੈ, ਤਾਂ ਇਹਦੇ ਵਿੱਚ ਅਸੀਂ ਇੱਕ ਤਾਂ ਦੇਖੋ ਜਿਹੜਾ ਆਰਟੀਕਲ ਨੰਬਰ ਸਾਡਾ ਚੁਰੰਜਾ ਹੈਗਾ, ਚੁਰੰਜਾ ਆਰਟੀਕਲ ਜਿਹੜਾ ਅਸੀਂ ਉਧਾਰ ਲਿਆ ਸੀ, ਇਹ ਲਿਆ ਸੀ ਅਸੀਂ ਆਇਰਲੈਂਡ ਤੋਂ। ਇਹਦੇ ਵਿੱਚ ਹੈ ਕੀ ਹੈ ਬਈ?
ਇਹਦੇ ਵਿੱਚ ਹੈ ਕੀ ਹੈ? ਇਹਦੇ ਵਿੱਚ ਹੈਗਾ ਰਾਸ਼ਟਰਪਤੀ ਦਾ ਚੋਣ ਮੰਡਲ, ਰਾਸ਼ਟਰਪਤੀ ਦਾ ਚੋਣ ਮੰਡਲ। ਇਹਦਾ ਕੀ ਮਤਲਬ ਹੋਇਆ ਵੀ? ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਜਿਹੜੇ ਬੰਦੇ ਭਾਰਤ ਦੇ ਰਾਸ਼ਟਰਪਤੀ ਦੇ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਕਰਨਗੇ, ਹੁਣ ਜਿਵੇਂ ਕੱਲ੍ਹ ਦੀ ਡੇਟ ਆ ਸਾਡੀ, ਕੱਲ੍ਹ ਦੀ ਡੇਟ ਦੇ ਵਿੱਚ ਇੱਕ ਭਾਰਤ ਦੇ ਸੈਕਿੰਡ ਸਭ ਤੋਂ ਵੱਡੇ ਅਹੁਦੇ ਦੀ ਇਲੈਕਸ਼ਨਸ ਹੋਣੀ ਹੈ। ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਸੀ ਪੀ ਰਾਧਾ ਕ੍ਰਿਸ਼ਨ ਦਾ ਜਿਹੜਾ ਉਪ ਰਾਸ਼ਟਰਪਤੀ ਬਣਨਾ ਲਗਭਗ ਲਗਭਗ ਤੈਅ ਹੈਗਾ, ਠੀਕ ਹੈ। ਤੇ ਤਾਂ ਇਹਦੇ ਵਿੱਚ ਕੀ ਹੈ? ਆਰਟੀਕਲ ਚੁਰੰਜਾ ਦੇ ਵਿੱਚ ਰਾਸ਼ਟਰਪਤੀ ਦਾ ਚੋਣ ਮੰਡਲ ਹੈ। ਰਾਸ਼ਟਰਪਤੀ ਦਾ ਚੋਣ ਮੰਡਲ ਦਾ ਕੀ ਮਤਲਬ ਹੋਇਆ ਵੀ ਵੀ ਕਿਹੜੇ ਕਿਹੜੇ ਬੰਦੇ ਭਾਰਤ ਦੇ ਰਾਸ਼ਟਰਪਤੀ ਇਲੈਕਸ਼ਨ 'ਚ ਪਾਰਟਿਸਿਪੇਟ ਕਰਨਗੇ? ਤਾਂ ਸੁਣੋ ਬਈ, ਇਹ ਹੈਗਾ ਜੀ ਸਾਡੇ ਲੋਕ ਸਭਾ ਦੇ ਮੈਂਬਰ, ਲੋਕ ਸਭਾ ਪਲੱਸ ਰਾਜ ਸਭਾ ਪਲੱਸ ਵਿਧਾਨ ਸਭਾਵਾਂ ਦੇ ਚੁਣੇ ਹੋਏ ਮੈਂਬਰ, ਠੀਕ ਹੈ ਜੀ, ਵਿਧਾਨ ਸਭਾਵਾਂ ਦੇ ਚੁਣੇ ਹੋਏ ਮੈਂਬਰ ਇਹਦੀ ਪਾਰਟਿਸਿਪੇਟ ਕਰਦੇ ਹਨਾ। ਅੱਛਾ, ਹੁਣ ਇੱਥੇ ਸਭ ਤੋਂ ਵੱਡੀ ਗੱਲ ਇਹਦੇ 'ਚ ਕੀ ਹੈ ਨਾ, ਚੁਣੇ ਹੋਏ ਮੈਂਬਰ ਹਨਾ। ਤਾਂ ਲੋਕ ਸਭਾ, ਰਾਜ ਸਭਾ, ਠੀਕ ਹੈ, ਲੋਕ ਸਭਾ, ਰਾਜ ਸਭਾ ਤੇ ਵਿਧਾਨ ਸਭਾਵਾਂ ਦੇ ਚੁਣੇ ਹੋਏ ਮੈਂਬਰ। ਹੁਣ ਸਾਨੂੰ ਇਹ ਤਾਂ ਪਤਾ ਲੱਗ ਗਿਆ ਵੀ ਲੋਕ ਸਭਾ, ਰਾਜ ਸਭਾ ਤੇ ਵਿਧਾਨ ਸਭਾ ਦੇ ਮੈਂਬਰ ਜੇ ਪਾਰਟਿਸਿਪੇਟ ਕਰਦੇ ਨੇ ਬਈ, ਤਾਂ ਇੱਥੇ ਚੁਣੇ ਹੋਏ ਮਤਲਬ ਕੀ ਹੋਇਆ? ਇੱਥੇ ਚੁਣੇ ਹੋਏ ਦਾ ਮਤਲਬ ਕੀ ਹੈ ਇੱਥੇ ਹਨਾ? ਤਾਂ ਚੁਣੇ ਹੋਏ ਦਾ ਮਤਲਬ ਇਹ ਇੱਥੇ ਭਾਈ ਸਾਡੀ ਲੋਕ ਸਭਾ ਦੇ ਵਿੱਚ ਨਾ ਦੋ ਪ੍ਰਕਾਰ ਦੇ ਮੈਂਬਰ ਹੁੰਦੇ ਨੇ, ਇੱਕ ਨਾਮਜ਼ਦ ਕੀਤੇ ਮੈਂਬਰ ਹੁੰਦੇ ਨੇ, ਨੋਮੀਨੇਟ ਜਿਹਨੂੰ ਬੋਲਦੇ ਨੇ ਆਪਾਂ, ਇੱਕ ਸਾਡੇ ਹੁੰਦੇ ਨੇ ਚੁਣੇ ਹੋਏ। ਚੁਣੇ ਹੋਏ ਦਾ ਮਤਲਬ ਕੀ ਹੁੰਦਾ ਬਈ? ਜਿਹੜੇ ਲੋਕਾਂ ਦੁਆਰਾ ਚੁਣੇ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਇਲੈਕਟਡ ਮੈਂਬਰ ਬੋਲਦੇ ਨੇ, ਇਹ ਹੁੰਦੇ ਨੇ ਨੋਮੀਨੇਟਡ, ਠੀਕ ਹੈ, ਨਾਮਜ਼ਦ ਕੀਤੇ ਮੈਂਬਰ। ਤਾਂ ਸਾਡੀ ਸੰਸਦ ਦੇ ਵਿੱਚ ਦੋ ਐਂਗਲੋ ਇੰਡੀਅਨ ਮੈਂਬਰ ਨਾਮਜ਼ਦ ਕੀਤੇ ਜਾਂਦੇ ਹੁੰਦੇ ਸੀ ਪਹਿਲਾਂ ਲੋਕ ਸਭਾ ਦੇ ਵਿੱਚ, ਪਰ ਇਹ ਤੁਹਾਨੂੰ ਪਤਾ ਹੈ ਕਿ ਸਾਡੇ ਸੰਵਿਧਾਨ ਦੀ ਸੋਧ ਇੱਕ ਸੌ ਚਾਰ ਦੇ ਦੁਆਰਾ ਇਹਨੂੰ ਅਸੀਂ ਕੀ ਕਰ ਦਿੱਤਾ ਹੈ? ਇਹਨੂੰ ਸਮਾਪਤ ਕਰ ਦਿੱਤਾ ਹੈ ਬਈ, ਠੀਕ ਹੈ, ਤੇ ਸਮਾਪਤ ਹੋ ਚੁੱਕੀ ਹੈ ਇਹ ਦੋ ਹਜ਼ਾਰ ਉੱਨੀ ਦੇ ਵਿੱਚ। ਇਸੇ ਤਰ੍ਹਾਂ ਵਿਧਾਨ ਸਭਾਵਾਂ ਦੇ ਵਿੱਚ ਵੀ ਇੱਕ ਮੈਂਬਰ ਨੋਮੀਨੇਟ ਕੀਤਾ ਜਾਂਦਾ ਹੁੰਦਾ ਸੀਗਾ, ਪਰ ਉਹਨੂੰ ਵੀ ਅਸੀਂ ਕਰ ਦਿੱਤਾ ਹੈ ਸਮਾਪਤ ਬਈ, ਹਨਾ। ਅੱਛਾ, ਹੁਣ ਜਿਹੜੇ ਇਹ ਐਂਗਲੋ ਇੰਡੀਅਨ, ਇਹ ਤਾਂ ਨੋਮੀਨੇਟ ਨੇ ਨਾ, ਤਾਂ ਇਹ ਇੱਥੇ ਪਾਰਟਿਸਿਪੇਟ ਨਹੀਂ ਕਰਦੇ ਹੈਗੇ, ਮਤਲਬ ਸਿਰਫ ਚੁਣੇ ਹੋਏ। ਆਪਾਂ ਕੀ ਨੋਮੀਨੇਟ ਮੈਂਬਰ ਹੁੰਦੇ ਨੇ ਤੇ ਚੁਣੇ ਹੋਏ ਮੈਂਬਰ ਹੁੰਦੇ ਨੇ। ਤਾਂ ਜਿਹੜੇ ਨਾਮਜ਼ਦ ਕੀਤੇ ਮੈਂਬਰ ਨੇ ਇਹ ਤਾਂ ਪਾਰਟਿਸਿਪੇਟ ਨਹੀਂ ਕਰਦੇ, ਸਿਰਫ ਚੁਣੇ ਮੈਂਬਰ ਪਾਰਟਿਸਿਪੇਟ ਕਰਦੇ ਨੇ। ਤਾਂ ਚਾਹੇ ਸਾਡੀ ਲੋਕ ਸਭਾ ਹੈਗੀ, ਚਾਹੇ ਸਾਡੀ ਵਿਧਾਨ ਸਭਾ ਹੈ, ਇਹਦੇ ਜਿਹੜੇ ਐਂਗਲੋ ਇੰਡੀਅਨ ਮੈਂਬਰ ਨੇ ਇਹ ਤਾਂ ਖਤਮ ਹੋ ਚੁੱਕੇ ਨੇ, ਉਹ ਇਹਦੀ ਪਾਰਟਿਸਿਪੇਟ ਨਹੀਂ ਕਰਦੇ। ਇਸੇ ਤਰ੍ਹਾਂ ਜਿਹੜੀ ਰਾਜ ਸਭਾ ਸਾਡੀ, ਰਾਜ ਸਭਾ ਦੇ ਵਿੱਚ ਬਾਰਾਂ ਮੈਂਬਰ ਹੁੰਦੇ ਨੇ ਜਿਹੜੇ ਨਾਮਜ਼ਦ ਕੀਤੇ ਜਾਂਦੇ ਨੇ। ਕਿਹੜੇ ਕਿਹੜੇ ਖੇਤਰਾਂ 'ਚ ਕੀਤੇ ਜਾਂਦੇ ਨੇ ਬਈ? ਕਲਾ, ਸਾਹਿਤ, ਵਿਗਿਆਨ ਤੇ ਸਮਾਜ ਸੇਵਾ।
ਜਿਹੜੇ ਰਾਜ ਸਭਾ ਦੇ ਨੋਮੀਨੇਟ ਕੀਤੇ ਮੈਂਬਰ ਨੇ ਨਾ, ਉਹ ਵੀ ਭਾਰਤ ਦੇ ਰਾਸ਼ਟਰਪਤੀ ਇਲੈਕਸ਼ਨ 'ਚ ਪਾਰਟਿਸਿਪੇਟ ਨਹੀਂ ਕਰਦੇ ਹੁੰਦੇ, ਉਹ ਨਹੀਂ ਕਰਦੇ ਹੁੰਦੇ ਬਈ, ਠੀਕ ਹੈ ਜੀ, ਕਲੀਅਰ ਗੱਲ? ਚਲੋ, ਤਾਂ ਇੱਥੇ ਤੁਹਾਨੂੰ ਕਲੀਅਰ ਹੋ ਗਿਆ ਹੋਣਾ। ਆਰਟੀਕਲ ਨੰਬਰ ਚੁਰੰਜਾ ਮੋਸਟ ਇੰਪੋਰਟੈਂਟ ਹੈ ਬਈ, ਮੋਸਟ ਇੰਪੋਰਟੈਂਟ ਹੈ, ਮੋਸਟ ਇੰਪੋਰਟੈਂਟ ਹੈ। ਤੇ ਆਇਰਲੈਂਡ ਤੋਂ ਅਸੀਂ ਉਧਾਰ ਲੈ ਲਿਆ ਰਾਸ਼ਟਰਪਤੀ ਦਾ ਚੋਣ ਮੰਡਲ, ਵੀ ਭਾਰਤ ਦੇ ਰਾਸ਼ਟਰਪਤੀ ਦੀ ਚੋਣ ਮੰਡਲ ਦੇ ਵਿੱਚ ਕੌਣ-ਕੌਣ ਪਾਰਟਿਸਿਪੇਟ ਕਰਦਾ ਹੈ? ਲੋਕ ਸਭਾ, ਰਾਜ ਸਭਾ ਪਲੱਸ ਵਿਧਾਨ ਸਭਾ ਦੇ ਜਿਹੜੇ ਚੁਣੇ ਹੋਏ ਮੈਂਬਰ ਨੇ, ਉਹ ਇਹਦੇ ਪਾਰਟਿਸਿਪੇਟ ਕਰਦੇ ਨੇ। ਨੋਮੀਨੇਟਡ ਮੈਂਬਰ ਇਹਦੇ 'ਚ ਪਾਰਟਿਸਿਪੇਟ ਨਹੀਂ ਕਰਦੇ ਹੁੰਦੇ ਬਈ, ਠੀਕ ਹੈ ਜੀ, ਗੱਲ ਕਲੀਅਰ ਹੈ? ਚਲੋ, ਇਹ ਸੀ ਤੁਹਾਡੀ ਅੱਜ ਦੀ ਡੈਮੋ ਕਲਾਸ, ਤੇ ਕੱਲ ਨੂੰ ਮੈਂ ਤੁਹਾਨੂੰ ਕਰਾਉਂਗਾ ਵੀ ਭਾਰਤ ਦੇ ਰਾਸ਼ਟਰਪਤੀ ਦੀ ਜਿਹੜੀ ਇਲੈਕਸ਼ਨ ਹੈ, ਉਹਦੀ ਚੋਣ ਵਿਧੀ ਕੀ ਹੁੰਦੀ ਹੈ। ਵਿਧੀ ਮਤਲਬ ਵੀ ਭਾਰਤ ਦੇ ਰਾਸ਼ਟਰਪਤੀ ਨੂੰ ਚੋਣ ਜਾਂ ਉਹਨੂੰ ਚੁਣੇ ਜਾਣ ਦੀ ਪ੍ਰਕਿਰਿਆ ਕੀ ਹੁੰਦੀ ਹੈ। ਤਾਂ ਬੜਾ ਇੰਟਰਸਟਿੰਗ ਹੈ ਬਈ, ਠੀਕ ਹੈ। ਪੜਾਂਗੇ ਆਪਾਂ ਸਿੰਗਲ ਟਰਾਂਸਫਰੇਬਲ ਵੋਟ ਸਿਸਟਮ, ਅਪਰਤੱਖ ਪ੍ਰਣਾਲੀ, ਠੀਕ ਹੈ। ਤਾਂ ਠੀਕ ਹੈ, ਅੱਜ ਹੋਪ ਕਿ ਤੁਹਾਨੂੰ ਕਲਾਸ ਚੰਗੀ ਲੱਗੀ ਹੋਵੇਗੀ, ਸਮਝ ਆ ਗਿਆ ਹੋਣਾ ਵੀ, ਠੀਕ ਹੈ। ਸਮਝ ਆ ਗਿਆ ਤਾਂ ਆਪਣੇ ਸਾਥੀ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰ ਦੇਣਾ। ਪੀ ਐਸ ਟੈਟ ਦਾ ਸਾਡਾ ਗਰੰਟੀ ਬੈਚ ਅਸੀਂ ਸ਼ੁਰੂ ਕਰ ਚੁੱਕੇ ਹਾਂ, ਤੁਸੀਂ ਇਸ ਨੂੰ ਜੁਆਇਨ ਕਰ ਸਕਦੇ ਹੋਗੇ। ਪੰਜਾਬ ਦੇ ਸਭ ਤੋਂ ਵਧੀਆ ਰਿਜ਼ਲਟ, ਸਭ ਤੋਂ ਹਾਈਐਸਟ ਰਿਜ਼ਲਟ ਪੰਜਾਬ ਦੇ ਐਜੂਕੇਸ਼ਨ ਤੇ ਪਹਿਲੇ ਦਿਨ ਤੋਂ ਰਿਜ਼ਲਟ ਦੇਣੇ ਸ਼ੁਰੂ ਕੀਤੇ ਸੀ। ਕੋਈ ਫੇਕ ਨਹੀਂ, ਕੋਈ ਰਿਜ਼ਲਟ ਫੇਕ ਨਹੀਂ ਇਸ ਤਰ੍ਹਾਂ ਦਾ। ਇਸ ਗੱਲ ਦਾ ਅਸੀਂ ਦਾਅਵਾ ਕਰਦੇ ਹਾਂ, ਚੈਲੰਜ ਕਰ ਸਕਦੇ ਹਾਂ ਜਿੱਥੇ ਮਰਜ਼ੀ ਹੋਵੇ, ਠੀਕ ਹੈ ਜੀ। ਚਲੋ, ਤਾਂ ਇੱਕ ਵਾਰ ਕਲਾਸਿਸ ਡੈਮੋ ਲਾ ਕੇ ਦੇਖ ਲਿਓ, ਹਰ ਪ੍ਰਕਾਰ ਦੀ ਕਲਾਸ ਲਾ ਕੇ ਦੇਖ ਲਿਓ, ਫਿਰ ਤੁਸੀਂ ਬੈਚ ਨੂੰ ਸਾਡੇ ਜੁਆਇਨ ਕਰ ਸਕਦੇ ਹੋ। Thank you very much ਜੀ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਣੇ ਸਾਥੀ ਮਿੱਤਰਾਂ ਤੱਕ, ਤੇ ਨੌ ਵਾਲੀ ਕਲਾਸ ਜੇ ਤੁਸੀਂ ਮਾਸਟਰ ਕੇਡਰ ਦੀ ਲਾਣੀ ਹੈ ਤਾਂ ਮਾਸਟਰ ਕੇਡਰ ਦੀ ਕਲਾਸ ਵੀ ਤੁਸੀਂ ਨੌ ਵਜੇ ਲਈ ਲਾ ਸਕਦੇ ਹੋ ਬਈ। Thank you ਜੀ। ਇਹ ਤਾਂ ਗਲਤ ਗੱਲ।